ਲੈ ਚੱਲ ਬਾਹਰੋਂ ਤਾਂ ਨਿਬੜ ਗਿਆ, ਥੋੜਾ ਜਿਹਾ ਅੰਦਰੋਂ ਰਹਿ ਗਿਆ, ਫਿਰ ਕਰਦੀ ਆ।
ਕੀ ਇਕੱਲੀ ਗੱਲਾਂ ਕਰੀ ਜਾਂਦੀ ਆ?
ਮੈਂ ਤਾਂ ਐ ਕਹਿੰਦੀ ਤੇ ਸਰ ਦਿਨ ਨੀ ਆਹੀ ਲੋਟਾਂ ਦਾ, ਪਸ਼ੂਆਂ 'ਚ ਪਸ਼ੂ ਹੋਣਾ ਪੈਂਦਾ, ਮਿੰਟ ਨੀ ਪਰੇ ਹੋਣ ਦਿੰਦੀਆਂ।
ਚੱਲ ਠੀਕ ਆ, ਮੈਂ ਮਾਨਸਾ ਜਾਇਆ ਆਵਾਂ ਰਾਜੂ ਨਾਲ।
ਮਾਨਸਾ ਕੀ ਲੈਣ ਜਾਣਾ?
ਉਹਨੂੰ ਕੰਮ ਹੋਊ, ਕੋਲ ਫੋਨ ਕਰਤਾ ਮੈਨੂੰ ਕਹਿੰਦਾ
ਲੈ ਰਾਜੂ ਤਾਂ ਵਿਹਲਾ, ਨਾ ਕ- ਕੰਮ ਕਰੇ ਨਾ ਕਿਸੇ ਨੂੰ ਕਰਨ ਦੇਵੇ। ਇਹਨਾਂ ਨੂੰ ਹੁਣ ਤਾਂ ਪਾਣੀ ਧਾਣੀ ਤਾਂ ਪਿਆ ਦੇ।
ਪਾਣੀ ਮੈਂ ਆ ਕੇ ਪਿਆ ਦੂੰ, ਕੱਖ ਤਾਂ ਖਾਈ ਜਾਂਦੀਆਂ ਨੇ।
ਆ ਕੇ ਮੈਨੂੰ ਪਤਾ ਦਸ ਵਜਾ ਦੂੰਗਾ ਉਦੋਂ ਨੂੰ ਇਹ ਧਈਆਂ ਮਰ ਜਾਣਗੀਆਂ, ਗਰਮੀ ਕਿੰਨੀ ਪੈਂਦੀ ਆ।
ਕੋਈ ਗੱਲ ਨਹੀਂ, ਕੱਖ ਖਾ ਲੈਣ ਦੇ, ਆ ਕੇ ਪਿਆ ਦੂੰਗਾ ਮੈਂ। ਉਹ ਹੀ ਮੁੜਕਣ ਲੱਗੇ ਨੇ ਤਾਂ।
ਹਜੇ ਡੰਗਰ ਹੋਰ ਬੰਨਣ ਨੂੰ ਕਹਿੰਦਾ, ਸਾਂਭਦੇ ਤੇ ਇੱਥੋਂ ਆ ਨੀ ਗਏ।
ਸਾਂਭੇ ਜਾਂਦਾ, ਹੋਰ ਕਿਵੇਂ ਸਾਂਭਦੇ ਹੁੰਦੇ ਨੇ?
ਇਹਨਾਂ ਨੂੰ ਪਾਣੀ ਧਾਣੀ ਪਿਆ ਕੇ ਉਧਰ ਹਵਾ 'ਚ ਬੰਨ ਦੋ ਬਾਹਰੇ।
ਕੋਈ ਗੱਲ ਨਹੀਂ, ਕੱਖ ਖਾ ਲੈਣ ਦੇ, ਆ ਕੇ ਬੰਨ ਦੂੰ ਆਪੇ ਮੈਂ, ਕੋਈ ਗੱਲ ਨਹੀਂ।
ਫੇਰ ਜਦੋਂ ਧੁੱਪ ਆ ਗਈ ਫਿਰ ਮੈਂ ਆਪੇ ਇੱਧਰ ਕਰ ਦੂੰਗੀ। ਹਜੇ ਅੰਦਰ ਸਾਰੇ ਪਏ ਨੇ ਕੰਮ।
ਫਿਰ ਕੰਮ ਤੂੰ ਕਰ ਲਿਆ ਕਰ, ਇੰਨੇ ਕਿੰਨੇ ਕੰਮ ਨੇ ਆਪਣੇ?
ਕੰਮ ਤੈਨੂੰ ਲੱਗਦਾ ਕਰਨ ਨੂੰ ਕੰਮ ਕਿਉਂ ਨਹੀਂ? ਸਾਰੇ ਤਾਂ ਕੰਮ ਹੋ ਜਾਂਦੇ ਨੇ। ਰਸੋਈ 'ਚ ਸਾਫ ਸਫਾਈ ਦਾ, ਝਾੜੂ ਪੋਚੇ ਦਾ, ਭਾਂਡੇ ਟਿੱਕਰ ਦਾ, ਕੱਪੜੇ ਲੀੜੇ ਦਾ ਕੰਮ ਕੀ ਨਹੀਂ ਬੁੜੀਆਂ ਨੂੰ?
ਫਿਰ ਬੁੜੀਆਂ ਦੇ ਕੰਮ ਆ, ਬੁੜੀਆਂ ਕਰਨ ਇਹ।
ਫਿਰ ਆ ਤਾਂ ਸਾਂਭ ਸਕਦਾ।
ਆਪੇ ਸਾਂਭੂ, ਕੋਈ ਗੱਲ ਨਹੀਂ ਮੈਂ।
ਸਾਂਭ ਲਏਗਾ ਆਪੇ, ਬਸ ਬਾਹਰ ਨਿਕਲਦੀ ਰਹਿੰਦੀ ਆ।
ਆ ਬੱਠਲ ਚੱਕ ਲੈ, ਚੱਕਣਾ ਜੀ ਚਕਾਵਾਂ?
ਹੋਰ ਤਾਂ ਕੋਈ ਗੱਲ ਨਹੀਂ, ਬਸ ਆਪੇ ਸੁੱਟਿਓ ਮੈਂ। ਹਜੇ ਹੋਰ ਕਰਨਗੀਆਂ ਦੁਬਾਰੇ, ਉਹ ਪਾ ਕੇ ਲੈ ਕੇ ਜਾਊਂਗੀ। ਕੋਈ ਗੇੜੇ ਤਾਂ ਨਹੀਂ ਲਾਈ ਜਾਊਂਗੀ ਮੈਂ।
ਚੱਲ ਠੀਕ ਆ। ਵੀਰਪਾਲ ਕੰਨੀ ਹੋ ਜਮਾ ਸਰੀ ਪਿਆ ਹੈਗਾ ਵੀ ਨਾ ਕਿਸੇ ਦੇ ਜਾਣ ਦੇਵੇ ਨਾ ਜਾਵੇ। ਵੀ ਹੁਣ ਬੰਦਾ ਬੰਦੇ ਦੇ ਕੰਮ ਹੀ ਆਉਂਦਾ ਗਾ। ਆ ਹੁਣ ਚਾਰ ਦਿਨਾਂ ਨੂੰ ਤੂੜੀ ਪਾਵਾਂਗੇ, ਜੇ ਅਗਲੇ ਦੇ ਜਾਵਾਂਗੇ, ਕੰਮ ਕੁਰ ਕਰਾਵਾਂਗੇ, ਫੇਰ ਹੀ ਅਗਲਾ ਆਊਗਾ ਆਪਣੇ। ਸਰੀ ਪਿਆ ਦੇ ਕੰਨੀ ਜਮਾ ਯਾਰ, ਅਸੀਂ ਤੜਕੇ ਪਤਾ ਨੀ ਕੀ ਪਰਿੰਡਾ ਖਾ ਲੈਂਦੀ ਆ। ਸਾਰਾ ਦਿਨ ਲੜਾਈ ਤੋਂ ਬਿਨਾਂ ਕੋਈ ਕੰਮ ਨਹੀਂ ਇਹਦੇ ਕੋਲੇ।
ਬੁੜੀਆਂ ਵਾਲੇ ਕੰਮ ਨੇ ਵੀ ਉਹ ਤਾਂ ਮੈਂ ਦੱਸ ਕਰੀ ਜਾਂਦੀ ਹਾਂ ਕਿ ਮੇਰੇ ਤੂੰ ਕਰਦਾ, ਬੰਦਿਆਂ ਵਾਲੇ ਆਪਦੇ ਤਾਂ ਕਰ ਲੈ, ਆਪਦੇ ਕੰਮ ਵੀ ਮੇਰੇ ਗਲ ਪਾ ਜਾਂਦਾ ਆ। ਦਸ ਵਾਰੀ ਕਹਤਾ ਹਿੱਟ ਨੂੰ ਵੀ ਹਿੱਟ ਲਿਆ ਦੇ ਭਈ, ਮੱਖੀਆਂ ਇੰਨੀਆਂ ਹੋ ਰਹੀਆਂ ਨੇ, ਮੱਖੀਆਂ ਨੇ। ਆਪਦੇ ਕੰਮ ਹੁੰਦੇ ਨਹੀਂ, ਲੋਕਾਂ ਦੇ ਕੰਮ ਨੂੰ ਮੂਹਰੇ ਜਾਂਦਾ, ਮੂੰਹ ਚੋਂ ਨਹੀਂ ਕੱਢਣ ਦਿੰਦਾ ਬੋਲ। ਪਤਾ ਨਹੀਂ ਕਹੇ ਜਾ ਕਹੇ ਜਾ ਨਾ। ਇਹਨਾਂ ਬਾਦਾ ਬੰਦਾ ਬਾਹਰ ਤਾਂ ਬੁੜੀਆਂ ਵਿਹਲੀਆਂ ਹੀ ਨੇ। ਨਪੁੱਤੇ ਦੇ ਇੱਕ ਦਿਨ ਬੁੜੀ ਬਾਹਰੇ ਵਗ ਜੇ, ਬੂਰੀ ਆ ਜਾਂਦੀ ਆ ਘਰੇ, ਟੁਕੜਾ ਨਹੀਂ ਪਕਾ ਕੇ ਖਾਧਾ ਜਾਂਦਾ ਨਾਲੇ। ਚਲ ਉਹ ਗੱਲ ਮੰਨਦੇ ਆ, ਕਹਿੰਦੇ ਤਾਂ ਹੁੰਦੇ ਆ ਸਿਆਣੇ ਵੀ ਬੁੜੀ ਬਗੈਰ ਘਰ ਨਹੀਂ ਤੇ ਬੰਦੇ ਬਗੈਰ ਖੇਤ ਨਹੀਂ। ਚੱਲ ਜਿਹੜਾ ਲੈਂਡਾ ਬੰਨਿਆ ਇਹ ਤਾਂ ਨਾਲ ਕਰਵਾ ਸਕਦਾ, ਇਹ ਵੀ ਮੇਰੇ ਗੱਲ ਸਾਨੂੰ। ਸਵੇਰ ਦੇ ਭਾਂਡੇ ਪਏ ਨੇ, ਹਜੇ ਮੈਂ ਕੱਪੜੇ ਧੋਣੇ ਨਹੀਂ, ਪੋਚਾ ਰਹਿੰਦਾ। ਹਜੇ ਕਹਿਣਗੇ ਬੁੜੀਆਂ ਵਿਹਲੀਆਂ। ਤਾਂ ਹੀ ਤਾਂ ਫਿਰ ਮੈਨੂੰ ਗੁੱਸਾ ਆ ਜਾਂਦਾ, ਕਿਹੋ ਹੀ ਬੋਲਦੀ ਆ, ਊਂ ਨੀ ਮੈਂ ਬੋਲਦੀ। ਹੁਣ ਤਾਂ ਮੈਂ ਕਿੰਨਾ ਮਰਜ਼ੀ ਕੰਮ ਕਰੀ, ਮੇਰਾ ਐਂ ਚਿੱਤ ਖਜਾ ਜਾਂਦਾ, ਨਾ ਕਰੇ ਨਾ ਕਰਨ ਦੇਵੇ। ਲੈ ਵਿਚਾਰੀਆਂ ਨੂੰ ਉਹਨਾਂ ਨੂੰ ਧੁੱਪ ਆ ਜੂਗੀ, ਉਹਨਾਂ ਨੂੰ ਵੀ ਛਾਵੇਂ ਬੰਨਣਾ। ਇੱਕ ਦਿਨ ਵਗ ਜਾ ਛੱਡ ਕੇ ਦੇਖੀ, ਨਾਸੀ ਧੂੰਆਂ ਆ ਜੂਗਾ ਇਹਦੇ। ਕੱਪੜਾ ਲੀੜਾ ਧੋ ਕੇ ਹਟੂ, ਪੋਚਾ ਲਾ ਕੇ ਹਟੂ, ਐਨੇ ਨੂੰ ਦੁਪਹਿਰ ਦਾ ਟਾਈਮ ਹੋ ਜੂ, ਮੁੰਡਾ ਆ ਜੂਗਾ ਸਕੂਲੋਂ, ਫਿਰ ਉਹਨੂੰ ਚਾਹ ਪਾਣੀ ਦਾ, ਰੋਟੀ ਟੁੱਕ ਦਾ, ਐਨੇ ਆਥਣ ਦਾ ਕੰਮ। ਦੱਸ ਬੁੜੀਆਂ ਕੀ ਕਰਨ, ਕਿੱਧਰ ਜਾਣ? ਇੱਕ ਮਿੰਟ ਨਹੀਂ ਸਰਾਮ ਕਰਨਾ ਮਿਲਦਾ, ਇੱਕ ਮਿੰਟ ਵੀ ਕਿਵੇਂ ਹੁੰਦਾ।
ਜੀ ਖਿੱਚ ਜਾਂਦਾ ਬਾਰੀ ਬਾਰੀ, ਰੋਜ਼ ਰੋਜ਼ ਉਹੀ ਕੰਮ, ਉਹੀ ਉਹੀ ਕੰਮ। ਉੱਤੋਂ ਖਾਣ ਨੂੰ ਚੰਗ ਚੰਗੇਰਾ, ਫਲਾਨੀ ਚੀਜ਼ ਬਣਾ ਦੇ, ਢਿਮਕੀ ਬਣਾ ਦੇ, ਆਈ ਨੂੰ ਜੀ ਕਰਦਾ। ਚਲ ਉਹ ਤਾਂ ਕਰਨਾ, ਚਲ ਬੁੜੀਆਂ ਦਾ ਫਰਜ਼ ਹੈ, ਉਹ ਤਾਂ ਕੋਈ ਗੱਲ ਨਹੀਂ ਕਰੀ ਜਾਂਦੇ, ਪਰ ਬੰਦਾ ਆਪ ਵੀ ਜ਼ਿੰਮੇਵਾਰੀ ਸਮਝੇ ਵੀ ਇਹ ਇਕੱਲੀ ਜਾਣੀ ਆ ਚੁੱਲ੍ਹੇ ਤੇ, ਵੀ ਚੱਲ ਮੈਂ ਆਪਦਾ ਮਾਲ ਪਸ਼ੂ ਦਾ ਤਾਂ ਸਾਂਭ ਲਾਂ। ਕੱਲ ਦੀ ਕੱਲ ਸਾਰਾ ਦਿਨ ਪਸ਼ੂ ਤਿਹਾਏ ਮਰ ਗਏ, ਤਿੰਨ ਵਜੇ ਪਾਣੀ ਪਿਆਇਆ ਵਿਚਾਰਿਆਂ ਨੂੰ, ਪਤਾ ਨਹੀਂ ਕਿਹਦੇ ਨਾਲ ਤਾਂ ਗਿਆ ਸੀ, ਕਿਹਦੇ ਨਾਲ ਨਾ। ਚੱਲ ਪੀ ਲਾ, ਡੀਕਦੀਆਂ ਸੀ ਉਹਨੂੰ ਵੀ ਆ ਕੇ ਪਿਆਊਗਾ, ਲੱਛੀ ਆਊਗਾ ਪਾਣੀ। ਉਹ ਤਾਂ ਸਾਨੂੰ ਧਿਆਈਆਂ ਮਾਰ ਦਿੰਦਾ ਸਾਰਾ ਸਾਰਾ ਦਿਨ। ਮੈਂ ਨਾ ਹੋਵਾਂ, ਮੈਨੂੰ ਲੱਗਦਾ ਤੁਸੀਂ ਤਾਂ ਉਹੀ ਮਰ ਜਾਓ। ਚੱਲ ਵਿਚਾਰੀਆਂ ਨੇ ਪਾਣੀ ਤਾਂ ਪਿਆ ਤਾ, ਜਿਹੜਾ ਰੁੱਗ ਰੁੱਗ ਰਹਿੰਦਾ ਕੱਖ ਖਾ ਲੈਂਦੇ, ਆਟਾ ਲੱਗਿਆ ਹੋਇਆ ਵਧੀਆ। ਕਹੇ ਜਿਹਾ ਇਨਸਾਨ ਹੈ, ਭੋਰਾ ਫਿਕਰ ਨਹੀਂ, ਪਰ ਪਤਾ ਹੈ ਵੀ ਕਰ ਲੂਗੀ ਤਾਂ ਹੀ ਛੱਡ ਕੇ ਉੱਡ ਜਾਂਦਾ। ਹਜੇ ਤਾਂ ਹੋਰ ਕਹਿੰਦਾ ਮੈਂ ਗਾਈਆਂ ਲਿਆਉਂ, ਲਿਆਵੇਂਗਾ ਗਾਈਆਂ, ਮੇਰੇ ਤਾਂ ਇਹਨਾਂ ਨੇ ਹੱਥ ਖੜੇ ਕਰਾ ਰੱਖਿਆ। ਮੱਥਾ ਟੇਕਿਆ ਇਹਨਾਂ ਨੂੰ, ਆਹੀ ਨਹੀਂ ਲੋਟ ਆਉਂਦੀਆਂ। ਲੈ ਹੁਣ ਗੋਹਾ ਸਿੱਟਿਆ ਮੈਂ, ਫੇਰ ਕਰਦੀ ਆਂ ਆਰਾਮ। ਹੋਰ ਹਾਏ, ਕਿੰਨੀ ਧੁੱਪ ਚੜ ਜਾਂਦੀ ਆ, ਗਰਮੀ ਚ ਕਰਨਾ ਤਾਂ ਬਲਾ ਹੀ ਔਖਾ ਕੰਮ ਆ ਇਕੱਲੇ ਬੰਦੇ ਨੂੰ ਤਾਂ। ਹਾਂ ਲੱਗਦਾ ਦੋ ਤਿੰਨ ਬੁੜੀਆਂ ਹੋਣ ਇੱਕ ਘਰੇ, ਫਿਰ ਕੱਟਦੀਆਂ ਨੀ, ਫਿਰ ਸਰੀਕੇ ਹੋ ਜਾਂਦੇ ਆ ਕੰਮਾਂ ਦੇ। ਕੱਲੀਆਂ ਕੱਲੀਆਂ ਤਾਂ ਬਥੇਰਾ ਕਰ ਲੈਣਗੀਆਂ। ਹੋਰ ਲੈ ਆਰਾਮ ਕਰਾਂ ਹੁਣ ਤਾਂ, ਘੰਟਾ ਘੜੀ ਤੜਕੇ ਦੀ ਫਿਰਦੀ ਆ, ਚਾਰ ਵਜੇ ਦੀ ਉੱਠੀ ਆ। ਹਾਏ ਬਸ ਹੋ ਜਾਂਦੀ ਆ, ਕਿੰਨੀ ਗਰਮੀ ਹੋਈ ਐ।
ਪਾਣੀ ਹੀ ਪਿਆਉਣਾ ਸੀ ਗਾਈਆਂ ਨੂੰ ਯਾਰ ਹਨਾ। ਚੱਲ ਪਹਿਲਾਂ ਚਾਹ ਪੀਨੇ ਆ, ਪਾਣੀ ਫੇਰ ਹੀ ਪਿਆਉਣੇ ਆ। ਹਲੇ ਤਾਂ ਕੱਖ ਆਈ ਜਾਂਦੀਆਂ ਨੇ। ਵੀਰਪਾਲ ਪੈ ਗਈ?
ਹੋਰ ਮੈਂ ਤਾਂ ਵਿਹਲੀ ਸੀ, ਪੈ ਗਈ, ਮੈਨੂੰ ਕਿਹੜਾ ਕੋਈ ਕੰਮ ਹੈ।
ਪੁੱਛੇ ਹੀ ਆ, ਸੂਈ ਕੁੱਤੀ ਉਂਗਲ ਪੈ ਜਾਂਦੀ ਆ।
ਸੂਈ ਕੁੱਤੀ ਵਾਂਗੂ ਮੈਂ ਹੁਣ ਪਈ ਸੀ ਹਜੇ।
ਫਿਰ ਪੁੱਛੀ ਵੀ ਪੈ ਗਈ, ਇਹੀ ਗੱਲ ਕੀ ਹੁਣ ਮੈਂ ਛੁੱਟੀ ਮਾਰੀ ਆ ਤੇਰੇ?
ਹੁਣ ਤੈਨੂੰ ਨੀ ਪਤਾ ਵੀ ਮੈਂ ਪਈ ਆ, ਹੋਰ ਕਿਵੇਂ ਬੈਠੀ ਸੀ।
ਚੰਗਾ ਚਾਹ ਦੀ ਘੁੱਟ ਬਣਾ ਕੇ ਲਿਆ ਫਿਰ।
ਪਤਾ ਲੱਗ ਗਿਆ ਵੀ ਹੁਣ ਪੈ ਗਈ ਬਸ, ਵੀ ਹੁਣ ਮੈਂ ਬਾਗ ਜਾਂ ਘਰੇ ਕੰਮ ਕਰ ਲਿਓ ਉਹਨੇ, ਬਸ ਉਹਦੀ ਆ ਗਿਆ।
ਉਹ ਜਦ ਮੈਂ ਕਿਹੜਾ ਵਿਹਲਾ, ਤੂੰ ਲਾਣਾ ਦੇ ਸਾਰਾ ਦਿਨ।
ਵਿਹਲੇ ਨੂੰ ਕਰਿਆ ਕੀ ਐ, ਕਣਕ ਆਪਣੀ ਵੱਢੀ ਪਈ ਐ, ਤੁਰ ਗਈ, ਹੋਰ ਕੋਈ ਕੰਮ ਹੀ ਨਹੀਂ ਹੁਣ ਤਾਂ, ਕੋਈ ਕੰਮ ਹੀ ਨਹੀਂ।
ਕੰਮ ਕਿਉਂ ਨਹੀਂ? ਹੁਣ ਪੌਦ ਬੀਜਾਂਗੇ, ਬੀਜ ਧਰ ਕੇ ਆਇਆ ਮਾਨਦਾ ਮੈਂ ਤੇਰਾ ਰਾਜੂ।
ਅੱਜ ਤਾਂ ਨਹੀਂ ਬੀਜੀ, ਉਹ ਤਾਂ ਰਾਜੂ ਕਾ ਵੀ ਧਰ ਕੇ ਆਇਆ।
ਆਪਣਾ ਵੀ ਨਾਲ ਹੀ ਧਰ ਕੇ ਆਇਆ ਵਾ।
ਆਹ ਧਰ ਕੇ ਆਇਆ ਆਪਣਾ ਨਾਲ, ਪਤਾ ਹੀ ਐ।
ਉਹ ਨਾਲ ਹੀ ਧਰਿਆ ਮੈਂ ਆਪਣਾ ਵੀ। ਚਾਹ ਪਾਣੀ ਦਾ ਕੀ ਪੁੱਛਣਾ ਹੀ ਲਾਟ ਹੋਏਗੀ ਹੁਣ ਸਰ।
ਪਾਣੀ ਪਿਆ ਤਾਂ ਮੈਨੂੰ।
ਪਾਣੀ ਤੂੰ ਚਾਹ ਦਾ ਪਈ ਕੁੱਟ ਕੁੱਟ ਨੂੰ।
ਅੱਛਾ ਹਜੇ ਤੈਨੂੰ ਆਇਆ ਵੀ ਹਜੇ ਵੀ ਮੇਰੇ ਸਿਰ ਤੇ ਪਾਣੀ ਪਿਆ ਗਾਈਆਂ ਨੂੰ।
ਤਾਂ ਕਹਿੰਦਾ
ਗਾਈਆਂ ਤਾਂ ਤਿੰਨ ਤਿੰਨ ਚਾਰ ਚਾਰ ਬਾਲਟੀਆਂ ਪੀ ਗਈਆਂ ਪਾਣੀ ਦੀਆਂ ਦੋਨੇ।
ਚੱਲ ਸ਼ਾਬਾਸ਼ ਏ ਤੇਰੇ ਫਿਰ।
ਉਹ ਬੱਚਾ ਵਿਚਾਰਾ ਧਿਆਇਆ ਮਰੀ ਜਾਂਦਾ ਤਾਂ ਬਾਲਟੀ ਪਾਣੀ ਦੀ ਉਹ ਪੀ ਗਿਆ।
ਪਰ ਪੁੰਨੀਆਂ ਪਿਆ ਤਾਂ ਪਤਾ ਏਡੀ ਗੱਲ।
ਪੁੰਨ ਤਾਂ ਹੈਗਾ ਤੈਨੂੰ, ਤੂੰ ਵੀ ਪੁੰਨ ਲੈ ਲੈ ਕੋਈ, ਤੂੰ ਵੀ ਪੁੰਨ ਖੱਟ ਲਿਆ ਕਰ।
ਚੱਲ ਮੈਂ ਪਿਆ ਦੂੰ, ਕੋਈ ਗੱਲ ਨਹੀਂ, ਫਿਰ ਕੱਖ ਪਾ ਦੂੰ, ਹੋਰ ਕੀ ਆ ਮੈਂ।
ਕੱਖ ਪਾ ਦੇਗਾ, ਪਰੇ ਬੰਨ ਦੇ ਉੱਤੇ ਸੇਕ ਮਾਰੀ ਜਾਂਦਾ ਹੁਣ ਵਿਚਾਰੀਆਂ ਨੂੰ ਹਵਾ 'ਚ ਲੰਬੀ ਬੀਚ।
ਬੰਨਣ ਨਾ ਚਾਹ ਦੀ ਘੁੱਟ ਦੇ ਤੈਨੂੰ।
ਬਣਾ ਦਿੰਨੀ ਆ ਕੋਈ ਚਾਹ ਦੀ ਘੁੱਟ, ਉਹਨਾਂ ਨੂੰ ਤਾਂ ਬੰਨਿਆ ਤੇ ਗਰਮੀ 'ਚ ਖੜੀਆਂ ਨੇ, ਬਣਾ ਦੂੰਗੀ। ਹੁਣ ਮੱਚੀ ਸੀ ਪਈ ਸੀ ਵੀ ਦਮ ਲੈ ਲਾਂ ਦਸ ਮਿੰਟ।
ਆਹੀ ਕੁਛ ਆ ਤੇਰੇ ਕੋਲ ਤਾਂ, ਐਂ ਵੀ ਪਾਣੀ ਦਾ ਗਲਾਸ ਤਾਂ ਫੜਾ ਆਵੇ ਆਇਆ ਬੰਦਾ ਬਾਹਰੋਂ।
ਹੈਗਾ ਆਹੀ। ਪਾਣੀ ਤੇ ਕੀ ਜ਼ੋਰ ਲੱਗਦਾ, ਕੈਂਪਰ ਭਰਿਆ ਪਾਣੀ ਦਾ ਪਿਆ, ਭਰ ਲਾ ਦਸ ਗਲਾਸ। ਐਂ ਵੀ ਦੇਖ ਲੈ ਵੀ ਇਹ ਕਿੰਨਾ ਕੰਮ ਕਰਕੇ ਹਟੀ ਆ, ਹਜੇ ਉਹ ਪਿਆ ਕੱਪੜਿਆਂ ਦਾ ਪ੍ਰੈਸ ਟੇਬਲ ਭਰਿਆ, ਉਹਨਾਂ ਦੀ ਮੈਂ ਤਾਂ ਮਾਰਨੀ ਆ ਹਜੇ। ਹਜੇ ਬੁੜੀਆਂ ਬੇਲੀਆਂ, ਜਦੋਂ ਬੰਦੇ ਦੱਸਣਗੇ ਬੇਲੀਆਂ।
ਇੰਨਾ ਕਿੰਨਾ ਕੰਮ ਆ ਕਮਾਲ ਦੀ ਗੱਲ ਆ। ਇੰਨਾ ਕੰਮ ਤੇਰਾ ਜਾਂਦਾ ਕਰ ਜਾ।
ਲੈ ਤੂੰ ਇੱਕ ਦਿਨ ਕਰਕੇ ਦੇਖ ਲੈ, ਲੈ ਮੈਂ ਬਹਿ ਜਾਣੀ ਆ, ਇੱਕ ਦਿਨ ਕਰਕੇ ਦੇਖ ਲੈ।
ਤੂੰ ਖੇਤ ਦਾ ਕਰ ਲਿਆ ਕਰ, ਮੈਂ ਘਰੇ ਕਰ ਲਿਆ ਕਰੂੰ ਫਿਰ।
ਬਸ ਆਹ ਹੁੰਦੀ ਆ ਬਰਾਬਰੀ, ਖੇਤ ਦਾ ਕਰ ਲਿਆ ਕਰ, ਘਰ ਦਾ ਕਰ ਲਿਆ ਕਰ, ਹੋਰ ਕੋਈ ਕੰਮ ਨਹੀਂ।
ਚੱਲ ਕਹਿੰਦਾ ਬਣਦਾ ਸਾਂ ਮੈਂ।
ਬਣ ਦੇ, ਬਣਾ ਦਿੰਨੀ ਆ ਚਾਹ, ਕੋਈ ਨਾ ਪੀ ਲਈ।
ਆ ਵੀ ਚਾਦਰਾਂ ਹੀ ਬੜੀਆਂ ਤਪਦੀਆਂ ਯਾਰ, ਇਹਦੇ ਸਿਰਕੀ ਰਹਿ ਕੇ ਡਿੱਗੀ ਉੱਤੇ, ਠੰਡੀਆਂ ਰਹਿ ਕਰਨਗੀਆਂ। ਹੁਣ ਤਾਂ ਵੀ ਦੀ ਵੀ ਹਰਾਮਦਾਰੀ ਆ, ਖਰਾਬ ਆਉਂਦੀ ਆ ਵਧੀਆ। ਜੇ ਇਸੇ ਦੀ ਚਾਦਰਾਂ ਪੈਣ ਫਿਰ ਵੀ ਠੀਕ ਆ। ਚੱਲ ਚਾਹ ਪੀ ਕੇ ਕਰੀਏ ਹੁਣ ਕੋਈ ਦੋ ਰੁਪਿਆਂ ਦਾ ਕੰਮ, ਚੱਲੀਏ ਕਿਸੇ ਪਾਸੇ।
ਲੈ ਫੜੋ ਚਾਹ।
ਬਿਰਪਲ ਜੇ ਆਪਾਂ ਐਂ ਕਰੀਏ, ਪਸ਼ੂ ਔਖੇ ਉਹਨਾਂ ਨੂੰ ਉੱਥੇ ਬਾਂਸ ਪਾ ਦਈਏ, ਛੱਤ ਠੰਡੀ ਰਹਿੰਦੀ ਐ ਸਮਾਂ ਦੀ ਵਧੀਆ।
ਹਾਏ ਉਹਦੇ ਪੈ ਗਿਆ, ਹਾਏ ਕਿੰਨਾ ਸੋਹਣਾ ਪੈ ਗਿਆ। ਵੇ ਆਥਣ ਨੂੰ ਤਾਂ ਤੂੰ ਦਸ ਕੋਠੀਆਂ ਪਾ ਦਿੰਨਾ, ਪਾ ਤਾ ਇੱਥੇ ਬਾਂਸ ਦੀ ਛੱਤ। ਜੇ ਘਰੇ ਖੜੇ ਤਾਂ ਪਵੇ, ਤਾਂ ਕੁਛ ਬਣੇ ਆਪਣੇ ਘਰੇ।
ਜੇ ਸਮਾਨ ਲਿਆਉਣ ਦੇ ਕਿ ਫੇਰ ਹੀ ਆ, ਪਹਿਲੇ ਟੱਪਣ ਲੱਗ ਜਾਂਦੀ ਆ।
ਸਮਾਨ ਕਾਹਦਾ ਲਿਆਏਗਾ, ਪੈਸੇ ਤਾਂ ਆਪਦੇ ਕੋਲ ਹੀ ਨੇ, ਲੋਕਾਂ ਦੇ ਕੰਮ ਹੀ ਨਹੀਂ ਤੇਥੋਂ ਲੋਟ ਆਉਂਦੇ।
ਫਿਰ ਪੁੱਛੇ ਪਾ ਦਈਏ ਕਿ ਹਾਂ ਪੈ ਗਿਆ ਛੱਡ।
ਫਿਰ ਤੈਨੂੰ ਨੀ ਪਤਾ, ਫਿਰ ਜਦ ਗੱਲਾਂ ਹੀ ਹਾਸੇ ਵਾਲੀਆਂ ਕਰਦਾ ਹੈ।
ਪੁੱਛੇ ਪਾ ਦੇ ਰਹੀ ਲੈਤੇ ਤੇਰੀ ਮੈਂ।
ਹੂੰ ਲੈਤੀ ਯਾਰ, ਤੇਰੇ ਵਾਂਗੂ ਰਾਏ ਲੈਂਦੇ ਹੁੰਦੇ ਨੇ ਉਹ ਤਾਂ, ਜਿਹਨੇ ਕੰਮ ਕਰਨਾ ਹੁੰਦਾ। ਇਹ ਚ ਮੇਰੀ ਰਾਏ ਲੈਣ ਵਾਲੀ ਕੀ ਗੱਲ ਹੈ? ਇਹ ਤਾਂ ਤੈਨੂੰ ਵੀ ਪਤਾ ਵੀ ਉੱਥੇ ਗਾਈਆਂ ਨੂੰ ਚਾਹ ਕਰਨੀ ਹੈ ਵੀ ਮੈਂ ਪਾ ਦਾਂ।
ਕੋਈ ਗੱਲ ਨਹੀਂ, ਫਿਰ ਅਨਮੇੜ ਕੇ ਕੰਮ ਇੱਕ ਦਿਨ ਚ ਨਾ ਪਾਉਣੇ ਆ, ਕੋਈ ਗੱਲ ਨੀ।
ਹਾਂ ਦੇਖ ਲੂੰਗੀ, ਜਿਹੋ ਜਿਹਾ ਪਰ ਪਾਤਾ। ਸਾਲ ਹੋ ਗਿਆ ਤੈਨੂੰ ਕਹਿੰਦੇ ਨੂੰ, ਸਾਲ ਨਹੀਂ
ਪੈਸੇ ਹੋਰ ਲੱਗ ਹੋਰ ਪਾਸੇ ਜਾਂਦੇ ਨੇ ਫਿਰ, ਕਿਹੜਾ ਪਤਾ ਲੱਗਦਾ ਕਿਸੇ ਪਾਸੋਂ।
ਲੱਗ ਜਾਂਦੇ ਨੇ। ਹੋਰ ਹੀ ਨਹੀਂ ਲੋਟ ਆਉਂਦਾ, ਆਹੀ ਤਾਂ ਪਾਰਟੀਆਂ ਨਹੀਂ ਲੋਟ ਆਉਂਦੀਆਂ, ਹੋਰ ਤਾਂ ਕਿੱਧਰ ਲੱਗਦੇ ਆ।
ਚੱਲ ਠੀਕ ਆ, ਥੜੇ ਤੇ ਜਾ ਮੈਂ।
ਆਹ, ਬਸ ਹੋਰ ਕੋਈ ਕੰਮ ਨਹੀਂ। ਹੁਣ ਤਾਂ ਘਰੇ ਬਹਿ ਜਾ, ਹੁਣ ਤਾਂ ਘਰੇ ਆਇਆ ਸੀ, ਚਾਹ ਪੀ ਕੇ ਫੇਰ ਬਾਹਰ ਨਿਕਲ ਗਿਆ। ਕਿੱਥੇ ਨਕੰਮਾ ਬੰਦਾ ਮੇਰੇ ਪੱਲੇ ਧਰਿਆ ਪਿਆ ਸੀ, ਕਿੱਥੇ ਮੇਰੇ ਪਿਓ ਨੇ ਸਹੇੜੀਆਂ, ਕਿੱਥੇ ਫਸਾਈਆਂ ਮੈਂ ਇਹਨਾਂ 'ਚ। ਬਲੱਡ ਵਧਣ ਲਾ ਰੱਖਿਆ ਮੇਰਾ ਤਾਂ। ਇੱਕ ਦਿਨ ਮੈਨੂੰ ਤਾਂ ਇਹ ਟੈਕ ਦਬਾ ਕੇ ਛੱਡਣਗੇ। ਇਹ ਤਾਂ ਟੱਸ ਤੋਂ ਮੱਸ ਨਹੀਂ ਹੁੰਦੇ, ਪੱਥਰਾਂ ਤੇ ਬੂੰਦਾਂ ਨਹੀਂ ਪੈਂਦੀਆਂ। ਕਹਿੰਦੇ ਹੁੰਦੇ ਪੱਥਰ ਤੇ ਬੂੰਦ ਪਈ ਕਿ ਨਾ ਪਈ, ਇਹਨਾਂ ਤੇ ਨਹੀਂ ਪੈਂਦੀ। ਤਪਾ ਛੱਡੀਆਂ ਮੈਂ ਤਾਂ। ਨਾਲੇ ਮੁੰਡਾ ਆਊਗਾ ਸਕੂਲੋਂ, ਮੁੰਡੇ ਨੂੰ ਲਿਆਈ, ਐਡਾ ਭਾਰੀ ਬੈਗ ਹੁੰਦਾ ਜਵਾਕ ਕੋਲੇ।
ਕੋਈ ਨਹੀਂ, ਆਜੂ ਉਹ।
ਕਿਤੇ ਕੁੱਟੀ ਜਾਵੇਂ ਉੱਥੇ ਹੀ ਤਾਂਸ। ਕਹੇ ਜਾ ਬੰਦਾ ਗਾ, ਕਹਿੰਦਾ ਆ ਜਾਊਗਾ ਘਰੇ, ਭੋਰਾ ਫਿਕਰ ਹੀ ਨਹੀਂ। ਉਹਦਾ ਜਵਾਕ ਹੀ ਸਿਆਣਾ ਵਿਚਾਰਾ ਜਿਹੜਾ ਆਪਦੀ ਸਾਈਡ ਤੁਰਿਆ ਆਉਂਦਾ ਗਾ। ਇੱਕ ਬੈਣ ਨੀ ਮੱਚਦੀ ਨੂੰ ਪੁੱਤਿਆਂ ਦੀ ਵੀ ਬਾਰ ਮੂਰ ਦੀ ਲੰਘਦੀ ਹੋਵੇ, ਬੰਦਾ ਆਪ ਲਾ ਲੇ। ਸੜਕ ਤੇ ਲਾ ਕੇ ਤੁਰ ਜਾਂਦੀ ਆ ਏਡੇ ਏਡੇ ਦੁਪਹਿਰੇ ਨੇ, ਮੂਹਰੇ ਤਾਂ ਖੜਨਾ ਪੈਂਦਾ ਹੀ ਆ। ਹਾਏ ਹਾਏ, ਮੱਤ ਮਾਰ ਛੱਡੀ ਆ ਮੇਰੀ ਤਾਂ। ਇਹ ਤਾਂ ਇੱਕ ਦਿਨ ਮੈਨੂੰ ਮਾਰ ਕੇ ਸਾਹ ਲੈਣਗੇ।
ਹਾਏ ਓਏ, ਕਿੰਨੀ ਗਰਮੀ, ਇੱਕ ਬੈਗ ਇੰਨਾ ਭਾਰੀ ਆ, ਇੱਕ ਐਂ ਵੀ ਨੀ ਗਾ ਡੈਡੀ ਲੈਣ ਆ ਜੇ। Mummy, mummy, mummy.
ਆ ਗਿਆ ਪੁੱਤ?
ਹਾਂ।
ਕੱਲਾ ਆ?
ਹਾਂ, ਡੈਡੀ ਕਿਉਂ ਨੀ ਲੈਣ ਆਇਆ?
ਉਹ ਪੁੱਤ ਤੇਰਾ ਡੈਡੀ ਮਾਨਸਾ ਵਗ ਗਿਆ ਸੀ, ਕੰਮ ਸੀਗਾ।
ਨਹੀਂ, ਮੈਡਮ ਨੇ ਆਖਿਆ ਕੱਲ ਬੂਟ ਹਨਾ ਨਾ ਮਿਲਿਆ, ਮੈਂ ਪਾਟੇ ਹੋਏ।
ਹੋਰ ਪੁੱਤ ਕੋਈ ਨਾ, ਬੂਟ ਟੁੱਟੇ ਪਏ ਲਿਆਵਾਂਗੇ। ਕੋਈ ਨਾ, ਮੈਂ ਪਾਣੀ ਲੈਣੀ ਆ ਤੈਨੂੰ, ਚੰਗਾ? ਲੈ ਪੁੱਤ ਪਾਣੀ। ਗਰਮੀ ਵਾਲੀ ਹੋ ਗਈ ਹਨਾ? ਗਰਮੀ ਲੱਗੀ ਸਕੂਲ ਚ? ਪੜ੍ਹਾਈ ਵਧੀਆ ਕਰੀ? ਲੈ ਕਰ ਤੂੰ ਵਰਦੀ ਵੁਰਦੀ ਲਾ ਦੇ, ਮੈਂ ਤੈਨੂੰ ਚਾਹ ਬਣਾਉਣੀ ਆ, ਕੀ ਖਾਏਗਾ? ਹੂੰ?
ਲਿਫਟ ਕਾ।
ਬਿਸਕੁਟ ਖਾਏਗਾ? ਚੰਗਾ, ਮੈਂ ਲਿਆਉਣੀ ਆ, ਨਾਲ ਚਾਹ ਬਣਾ ਕੇ ਲਿਆਉਣੀ ਆ, ਨਾਲੇ ਬਿਸਕੁਟ ਆ। ਵਰਦੀ ਚੇਂਜ ਕਰ ਲੈ, ਬਟਨ ਖੋਲ ਲੈ, ਚੰਗਾ? ਫਿਰ ਮੈਂ ਤੈਨੂੰ ਕੱਪੜੇ ਦਿੰਨੀ ਆ ਬਦਲਣ ਨੂੰ।
ਉਹ ਮੰਮੀ, ਅੱਜ ਇੱਕ ਵੀ ਕੰਮ ਨਹੀਂ ਮਿਲਿਆ।
ਹਾਂ ਪੁੱਤ। ਅੱਜ ਕੰਮ ਦਿੱਤਾ ਨੀ?
ਆੜੇ ਖਾਲੀ ਖਾਲੀ ਪਈ ਆ ਡੈਡੀ।
ਹਾਂ, ਮੈਂ ਕੋਈ ਨਾ ਕੱਪੜੇ ਲਿਆਉਣੀ ਆ ਤੇਰੇ। ਲੈ, ਨਾਲੇ ਕਹਿ ਕੇ ਤੋਰਿਆ ਸੀ ਵੀ ਜਵਾਕ ਨੂੰ ਲੈ ਕੇ ਆਈ, ਲੈ ਕੇ ਨਹੀਂ ਆਇਆ। ਜਮਾ ਅਸਰ ਨਹੀਂ ਹੁੰਦਾ ਭੋਰਾ। ਲੈ ਜਵਾਕ ਨੂੰ ਕੀ ਦੱਸਾਂ, ਉਹੀ ਜਵਾਕ ਤੇ ਅਸਰ ਪਊਗਾ ਵੀ ਕਹੂਗਾ ਐਂ ਲੜਦੇ ਆ ਮੰਮੀ ਡੈਡੀ। ਇਹਨੂੰ ਵਿਚਾਰੇ ਨੂੰ ਕੀ ਦੱਸੇ। ਲੈ ਪੁੱਤ, ਚਾਹ ਪੀ ਲੈ, ਬਿਸਕੁਟ ਖਾਏਗਾ? ਭੁੱਖ ਲੱਗੀ ਸੀ? ਲੈ ਫਿਰ ਆਰਾਮ ਕਰ ਲਈ, ਚੰਗਾ? ਸੌਂ ਜੀ, ਦੁਪਹਿਰ ਹੈਗਾ, ਕੰਮ ਫੇਰ ਕਰ ਲਈ। ਰੀਡ ਤਾਂ ਹੋਊਗਾ, ਰੀਡ ਕਰਨਾ।
ਮੈਂ ਮੈਡਮ ਨੇ ਆਖਿਆ ਕਰ ਮੈਂ ਨਾ ਕੱਲ ਉਹ ਮੰਡੇ ਨੂੰ ਟੈਸਟ,
ਕੱਲ ਨੂੰ ਤਾਂ ਛੁੱਟੀ ਆ ਪੁੱਤ, ਕੱਲ ਨੂੰ ਤਾਂ ਸੰਡੇ ਆ।
ਮੰਡੇ ਨੂੰ ਟੈਸਟ ਆ।
ਅੱਛਾ ਹਾਂ, ਬਸ ਸਾਰਾ ਉਹ ਕਰ ਲਈ, ਯਾਦ ਕਰ ਲਈ ਤੇ ਫਿਰ ਟੈਸਟ ਵਧੀਆ ਦੇਈਂ ਪੁੱਤ, ਫਸਟ ਆਉਣਾ ਚੰਗਾ ਤੇ ਟੈਸਟਾਂ 'ਚੋਂ।
ਵੀ ਨਾ ਬੂ, ਮੈਂ ਉਹ ਖਾਣਾ ਰੋਕ ਲਿਆ ਤੇ ਹੋਰ ਰੋਕ ਲਿਆ, ਹੁਣ ਇੱਕ ਹੋਰ ਰੋਕ ਕੇ ਖਾਊਂਗਾ ਤੈਨੂੰ। ਓਹ ਆਊਟ ਵੀ ਆਊਟ, ਮੇਰੀ ਵਾਰੀ ਆ। ਨਾ ਯਾਰ, ਕਿੱਥੋਂ ਆਊਟ ਆ? ਮੈਂ ਹੋਰ ਖੇਡੂ ਯਾਰ। ਆਂਟੀ, ਆਂਟੀ, ਦੇਖਿਓ ਮੇਰੀ ਨਾ ਮੇਰੀ ਵਾਰੀ ਸੀਗੀ।
ਕੀ ਹੋ ਗਿਆ ਵੀ? ਨਾ ਤਾਂ ਤੁਸੀਂ ਇੱਕ ਮਿੰਟ ਕੱਟਦੇ ਨਹੀਂ, ਉਹਦੀ ਇਕੱਠੇ ਹੋ ਜਾਂਦੇ ਹੋ। ਦੇ ਦੇ ਨਾ ਨੂਰ ਵਾਰੀ।
ਲੈ ਯਾਰ।
ਦੋਨੇ ਇੱਕੋ ਜਿਹੇ ਰੋੜ ਤੇ ਦੋਨੇ ਪੀਂਦੇ ਹੋ, ਕਦੇ ਉਹ ਪੀਣ ਲੱਗ ਜਾਂਦਾ, ਕਦੇ ਉਹ ਲੱਗ ਜਾਂਦਾ। ਨਾਲੇ ਰਲ ਕੇ ਖੇਡ ਲਿਆ ਕਰੋ, ਲੜਿਆ ਜਾਣਾ ਕਰੋ, ਨਾਲੇ ਇੱਕ ਦੂਜੇ ਬਗੈਰ ਸਾਹ ਨਹੀਂ ਲੈਂਦੇ, ਉਹਦੀ ਇਕੱਠੇ ਹੋ ਜਾਂਦੇ। ਰੋੜ ਤੇ ਉਹਦੀ ਤਾਂ ਤੁਸੀਂ ਦੋਨੇ ਹੋ।
ਆਊਟ ਵੀ ਆਊਟ ਆ, ਲੈ ਲੈ ਰੱਖਿਆ ਲੈ।
ਵੀਰਪਾਲ, ਉਰੇ ਹੀ ਮੜਾ
ਕਿਹੜਾ ਕੰਮ ਕਰਨ ਦਿੰਦੇ ਆ।
ਚਾਬੀ ਦੀ ਅਲਮਾਰੀ ਦੀ।
ਅਲਮਾਰੀ ਦੀ ਚਾਬੀ ਉੱਥੇ ਹੀ ਤਾਂ ਪਈ ਆ, ਕਰਨਾ ਕੀ ਹੈ ਤੂੰ ਚਾਬੀ ਦਾ?
ਸਾਰੇ ਭਾਲੀ ਕਿਤੇ ਨਹੀਂ ਮਿਲੀ, ਸਟੱਡੀ ਭਰ ਕੇ ਆਉਣੀ ਆ, ਹੋਰ ਕੀ ਕਰਨਾ ਮੈਂ?
ਤੜ ਕੀ ਚਾਬੀ ਆ? ਸੋਸਾਇਟੀ ਭਰੇ ਆ ਜੇ ਅੱਠ ਵਜੇ ਨੇਗੇ। ਮੈਂ ਕੰਮ ਕਰ ਲਿਆ ਕਰਨ ਤੇ ਕੋਈ ਦੇਖ ਲਾ, ਉੱਥੇ ਹੀ ਉਹਦੇ ਵਿੱਚ ਪਈਆਂ ਨੇ, ਚਾਬੀ ਉੱਪਰ ਪਈ ਐ ਤੇ ਉਹ ਫਾਈਲ ਦੇ ਵਿੱਚ ਹੀ ਤੇਰੀ ਡਾਇਰੀ ਉਹ ਪਈ ਹੈਗੀ ਸੁਸਾਇਟੀ ਦੀ ਕਾਪੀ।
ਭੀੜ ਹੋ ਜਾਂਦੀ ਹੈ ਫਿਰ। ਤੇ ਪੈਸੇ ਕਿੱਥੇ ਪਏ ਨੇ?
ਪੈਸੇ ਬਹੁਤੇ ਤੇਰੇ ਪਰਸ 'ਚ ਨੇ, ਹੋਰ ਕਾਹ 'ਚ ਨੇ?
ਪਰਸ ਵੀ ਨਹੀਂ ਤੇ ਪਰਸ ਕਿੱਥੇ ਆ?
ਪਰਸ ਉੱਥੇ ਹੋਊ ਅਲਮਾਰੀ ਤੇ ਵਿੱਚ ਹੋਊਗਾ ਉਹਦੇ ਅਲਮਾਰੀ ਦੇ।
ਫੱਤੇ ਦੇ ਭਾਲ ਕੇ ਮੈਨੂੰ।
ਹਾਏ ਗੁਰੂ, ਚਾਬੀ ਚੱਕ ਲੈ, ਉੱਥੋਂ ਕੱਢ ਲਾ, ਤੜਕੇ ਲਹੂ ਪੀਣ ਲੱਗ ਜਾਣਾ। ਮੈਨੂੰ ਕੰਮ ਤਾਂ ਕਰਨ ਦੇ ਦਿਆ ਕਰ ਕੋਈ।
ਉਹ ਸਟੱਡੀ ਤਾਂ ਭਰਨੀ ਆ ਫਿਰ, ਛੱਡ ਪਰੇ, ਮੈਂ ਨਹੀਂ ਭਰਦਾ ਫਿਰ।
ਭਰੀ ਜਾਊਗੀ ਨਾ ਪਰ ਮੈਨੂੰ ਕੀ, ਤੇ ਆਪਦੇ ਦੋ ਕੰਮ ਨਹੀਂ ਹੁੰਦੇ, ਮੈਂ ਤੇ ਸਾਰਾ ਬਾਨਾ ਚੱਕੀ ਫਿਰਦੀ ਆ ਇੱਥੇ, ਤੜਕੇ ਲਹੂ ਪੀਣ ਲੱਗ।
ਮੇਰੀ ਯਾਰ, ਮੇਰੀ ਯਾਰ, ਮੇਰੀ ਯਾਰ, ਮੇਰੀ ਯਾਰ, ਮੈਂ ਰੱਖੀ ਰਾਂਡ ਪਿੰਡਾ ਯਾਰ।
ਨਹੀਂ ਭਰਨੀ ਨਾ ਪਰ ਮੈਨੂੰ ਕੀ। ਕੀ ਹੋਇਆ ਪਈ? ਛੁੱਟੀ ਵਾਲੇ ਦਿਨ ਤੁਸੀਂ ਤਪਾਉਣ ਲੱਗ ਜਾ ਕਰੋ, ਕਦੇ ਹੋਰ ਹੁਣ ਪੀਣ ਲੱਗ ਜਾਂਦਾ, ਕਦੇ ਉਹ ਲੱਗ ਜਾਂਦਾ ਹੈਗਾ। ਹਟਦੀ ਨਹੀਂ ਹੈਗੇ, ਦਿਮਾਗ ਚੱਟ ਦਿੰਦੇ ਆ। ਪਿਓ ਵਰਗਾ ਤੂੰ ਹੈਗਾ।
ਲੈ ਤਾਂ ਨਜ਼ਾਰਾ ਉਰੇ, ਵਧੀਆ ਛਾਂ ਜੀ ਰਹਿੰਦੀ ਆ ਦਰਖਤ ਦੀ ਉਹਨਾਂ ਦੁਪਹਿਰ ਤੇ ਅੱਧਾ ਦਿਨ ਤਾਂ ਹੀ ਲੰਘ ਜਾਂਦਾ ਵਧੀਆ।
ਉਹ ਆ ਗਿਆ ਫਿਰ ਹੈਂ?
ਆ ਵੀ ਲਛਮਣ ਵਧੀਆ, ਹੋਰ ਆ ਗਿਆ ਤੂੰ ਵੀ?
ਆ ਗਿਆ, ਆ ਗਿਆ, ਹਾਂ।
ਠੀਕ ਹੈ।
ਵਧੀਆ, ਹਾਂ, ਆ ਗਿਆ ਫਿਰ ਹੈਂ?
ਹੋਰ ਹੋਰ ਨਾਲੇ ਦਰਖਤ ਦੀ ਢਲਦੀ ਛਾਂ ਵਧੀਆ ਰਹਿੰਦੀ ਆ, ਦੁਪਹਿਰ ਤੱਕ ਤਾਂ ਵਧੀਆ ਦਿਨ ਲੰਘ ਜਾਂਦਾ ਉਰੇ।
ਆ ਕੁਰਸੀਆਂ ਵਧੀਆ ਬੈਠਣ ਨੂੰ ਯਾਰ ਹਨਾ। ਹਾਂ ਹਾਂ, ਤੁੱਕੇ ਬੜੇ ਘੈਂਟ ਲੱਗੇ ਨੇ ਯਾਰ ਹਨਾ।
ਹੂੰ।
ਇਹ ਚਾਰ ਪਾਉਣਾ ਫਿਰ ਯਾਰ ਹੀ ਆ ਜੇ।
ਹਾਂ, ਹੋਰ ਖਾਇਆ ਰੋਟੀ ਰੋਟੀ?
ਰੋਟੀ ਤਾਂ ਕਿੱਥੇ ਹਲੇ, ਹੁਣ ਤਾਂ ਚਾਹ ਦੇ ਟਾਈਮ ਹੀ ਜਾਵਾਂ, ਇਕੱਠੇ ਹੀ ਖਾਣਾ ਦੁਪਹਿਰ ਦਾ ਚਾਹ।
ਮੈਂ ਤਾਂ ਖਾਇਆ ਹੀ ਭਰਾਵਾ, ਹੁਣ ਤਾਂ ਉਰੀ ਪੈ ਜਾਂਗੇ ਫਿਰ ਤਾਂ।
ਅੱਛਾ।
ਦੁਪਹਿਰ ਨਾਲ ਤਾਂ ਵਧੀਆ ਲੰਘ ਜੂ ਟਾਈਮ ਆਪਣਾ।
ਵਧੀਆ ਵਧੀਆ ਰੋਟ ਆ।
ਚਾਹ ਦੇ ਟਾਈਮ ਹੀ ਚੱਲਾਂਗੇ ਤੇਰਾ ਖਾਣਾ।
ਹੂੰ, ਸਹੀ ਗੱਲ ਆ।
ਵਧੀਆ ਦਿਨ ਲੰਘ ਗਿਆ।
ਹੋਰ ਕਿਹੜਾ ਕੰਮ ਆ ਹੁਣ ਕੋਈ?
ਅੱਜ ਤਾਂ ਦੋ ਹੋਰ ਆ ਜਾਣਗੇ ਤਾਂਸ ਲੈ ਕੇ ਹੁਣ।
ਤਾਂ ਤਾਂ ਲੈ ਕੇ ਬਸ ਹਾਂ।
ਹੈਂ।
ਬਾਕੀ ਪਹਿਲਾਂ ਯਾਰ ਕਣਕ ਕੁਣਕ ਹੱਥੀਂ ਵੱਢਦੇ, ਹੁਣ ਕਿੱਥੇ ਕੰਮ ਜ਼ਮਾਨੇ ਗਏ, ਹੁਣ ਮਸ਼ੀਨਾਂ ਹੋ ਗਈਆਂ।
ਉਹਦਾ ਪੰਜ ਛੇ ਦਿਨਾਂ 'ਚ ਕੰਮ ਨਿਬੜਿਆ ਦਾ, ਕਣਕ ਵੱਢੀ ਜਾਂਦੇ ਸਾਰੀ।
ਪੰਜ ਹਫ਼ਤੇ ਦੇ ਵਿੱਚ ਵਿੱਚ ਤੂੜੀ ਨਿਪਟ ਜਾਂਦੀ ਆ।
ਹਾਂ।
ਅੱਗੇ ਮਹੀਨਾ ਮਹੀਨਾ ਲੋਕ ਹੱਥੀਂ ਵੱਢਦੇ, ਖਲੀਆਂ ਲਾਉਂਦੇ, ਹੜੰਬੇ, ਡਰਮੀਆਂ, ਸੌ ਕੁਛ ਹੁੰਦਾ।
ਹੋਰ ਵੇਲ ਨਹੀਂ ਹੁੰਦੀ ਸੀ।
ਹੂੰ ਹੁਣ ਤਾਂ ਅਗਲਾ ਇੱਕ ਦਿਨ ਚ ਵੱਢਤੀ ਮਗਰੀ ਤੂੜੀ ਚਾਲ ਵਿਹਲੇ।
ਚੱਲ ਭਾਈ।
ਤੂੜੀ ਬੀੜੀਆਂ ਕਰਦੇ ਲੋਕ ਕਿੰਨੇ ਕਿੰਨੇ ਹੁੰਦੇ ਅੱਗੇ।
ਹਾਂ,
ਹੁਣ ਤਾਂ ਤਿੰਨ ਸੌ ਰੁਪਏ ਟਰਾਲੀ ਦਿਓ, ਤੂੜੀ ਅੰਦਰ ਪਾਓ।
ਉਹ ਤਾਂ ਮਸ਼ੀਨਰੀ ਦਾ ਕੰਮ ਰਹਿ ਗਿਆ ਬਸ, ਛੇਤੀ ਨਿਬੜ ਜਾਂਦਾ।
ਮਸ਼ੀਨਰੀ ਦਾ ਦਿਮਾਗੀ ਕੰਮ ਰਹਿ ਗਿਆ ਹੁਣ ਤਾਂ।
ਹੋਰ ਚੱਲ ਪਏ ਆ, ਤੂੰ ਵੀ ਕਰ ਲੈ, ਜਦੋਂ ਦੋ ਜਾਣੇ ਹੋਰ ਆ ਗਏ ਫਿਰ ਖੇਡ ਲਾਂਗੇ।
ਉਹ ਵਧੀਆ ਸੀਗਾ ਤਖਤ ਪੁੱਛ ਉੱਥੇ ਪਿਆ ਸੀ ਥੋੜੇ ਤੋਂ, ਪਤਾ ਨੀ ਕਿੱਧਰ ਜਾ ਕੇ ਲੈ ਗਏ ਹਨਾ ਉਹ।
ਚੱਲ ਕੋਈ ਨੀ, ਆ ਵੀ ਵਧੀਆ ਨੇ ਕੁਰਸੀਆਂ ਜਿਹੀਆਂ, ਟੇਢਾ ਜਿਹਾ ਹੋ ਕੇ ਪਏ ਆ।
ਨਹੀਂ, ਵੀਹ ਵੀਹ ਰੁਪਏ ਪਾ ਕੇ ਹੋਰ ਲਿਆਵਾਂਗੇ, ਵੀ ਬਣਵਾ ਲਾਂਗੇ।
ਆਹੋ ਲੈ, ਰੌਣਕਾਂ ਲੱਗੇ ਰਹਿਣਾ, ਕਦੇ ਕੁਛ ਲੰਘ ਗਿਆ, ਕਦੇ ਕੁਛ ਲੰਘ ਗਿਆ।
ਕੁਛ ਨਾ ਗਿਆ ਨਜ਼ਾਰਾ।
ਆਪਾਂ ਤਾਂ ਆਨੰਦ ਲੈਣ ਆਇਆ ਮਹਾਰਾਜ ਜੀ ਕਹਿੰਦਾ, ਨਜ਼ਾਰੇ ਲਓ।
ਉਹੀ ਤਾਂ ਗੱਲ ਆ। ਠੰਡੀ ਹਵਾ ਆਉਂਦੀ ਆ।
ਹਾਂ, ਦੇਖੋ ਦੁਨੀਆ ਦੇ ਰੰਗ ਤਮਾਸ਼ੇ ਹਨਾ।
ਉਹੀ ਤਾਂ ਗੱਲ ਆ। ਚਲੋ ਚਾਹ ਵੇਲੀ ਜਾਵਾਂਗੇ, ਲਾਲਾ ਖੇ ਲਾਉਣੀ ਯਾਰ।
ਹੋਰ
ਤਾਂ ਸਾਲਿਆ ਆਜੂ ਬਾਜੀ ਲਾ ਲਾਂਗੇ।
ਹੋਰ ਨਾਲੇ ਜੀ ਜਿਹਾ ਲੱਗ ਜਾਂਦਾ ਯਾਰ ਉਰੇ।
ਹਾਂ।
ਲੈ ਕਿਹੜੇ ਵੇਲਿਆਂ ਦਾ ਗਿਆ, ਹਲੇ ਤੱਕ ਘਰੇ ਨਹੀਂ ਆਇਆ। ਜੇ ਗੱਲ ਕਹਦੇ ਤਾਂ ਵੱਟ ਖਾ ਜਾਂਦਾ, ਮਾੜੇ ਜਿਹੇ ਨਾਲ ਟਿੰਡਰ ਜੂਗਾ। ਸੋਸਾਇਟੀ ਤਾਂ ਭਰਨੀ ਪਊ, ਕਿੱਧਰ ਮਰਜ਼ੀ ਭੱਜ ਲਾ, ਭੱਜੀ ਚੱਲ ਰੁੱਸ ਰੁੱਸ, ਮੇਰਾ ਕੀ ਲੈ ਲਊਗਾ। ਇਹ ਚਾਚਾ ਗਿਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਭਾਈ ਸਤਿ ਸ੍ਰੀ ਅਕਾਲ ਭਾਈ ਲੱਛੀ ਭਾਈ।
ਲੱਛੀ ਚਾਚਾ ਜੀ ਤੁਹਾਨੂੰ ਪਤੀ ਹੈ, ਬਹਿ ਜਾਓ ਚਾਚਾ ਜੀ, ਕੁਰਸੀ ਲੈ ਲਓ।
ਬੈਠੀ ਭਾਈ।
ਪਤੀ ਹੈ ਸਾਨੂੰ ਲੱਛੀ ਕਿੱਥੇ ਘਰੇ ਖੜਦਾ, ਲੱਛੀ ਤਾਂ ਇੱਕ ਸਕਿੰਟ ਨਹੀਂ ਘਰੇ ਖੜਦਾ, ਪੈਰ ਬਾਹਰ ਨੂੰ ਆ, ਪਤਾ ਨਹੀਂ ਕੀ ਪੈਰ 'ਚ ਭੌਰੀ ਆ।
ਅੱਛਾ,
ਇੱਥੇ ਬੈਠਾ ਹੋਊਗਾ ਥੜੇ ਥੁੜੇ ਤੇ ਕਿਤੇ।
ਮੈਂ ਕਿਹਾ ਮੈਨੂੰ ਦਵਾਈ ਦਵਾ ਲੈ, ਮੈਂ ਤਾਂ ਆਇਆ ਸੀ ਮਾੜਾ ਜਿਹਾ।
ਅੱਛਾ ਚਾਚਾ ਜੀ, ਕਿਵੇਂ ਤੁਹਾਡੀ ਨਿਗਾਹ ਠੀਕ ਆ ਹੁਣ?
ਹਾਂ ਬਾਈ।
ਵਧੀਆ ਬਣ ਗਈ?
ਹਾਂ, ਹੁਣ ਤਾਂ ਨਿਗਾਹ ਠੀਕ ਆ ਬਾਈ।
ਅੱਛਾ,
ਹਾਂ, ਮੈਂ ਕਿਹਾ ਚੱਲ ਲੱਛੀ ਨਾਲ ਲੈ ਜਾਂਦੇ ਆ।
ਲੈ ਜਾ ਚਾਚਾ ਜੀ, ਬਾਗਜੂ ਵਿਹਲੇ ਹੀ ਆ, ਕਿਹੜਾ ਉਹਨੇ ਕੋਈ ਕਮਾਈ ਕਰਨੀ ਆ। ਚਾਚਾ ਜੀ ਮੇਰੀ ਗੱਲ ਸੁਣੋ, ਮਾੜਾ ਮੋਟਾ ਸਮਝਾਓ, ਤੇਤੀ ਚੌਂਤੀ ਸਾਲ ਦਾ ਹੋ ਰਿਹਾ ਹੁਣ ਤਾਂ, ਹੁਣ ਤਾਂ ਬੰਦੇ ਨੂੰ ਆਪਦੀ ਕਬੀਲਦਾਰੀ ਸਮਝਣੀ ਚਾਹੀਦੀ ਹੈ।
ਅੱਛਾ ਭਾਈ। ਹਾਂ ਬਾਈ, ਹੋਰ ਕੌਣ ਆ? ਇਹ ਲੱਤਾ ਆਪ ਹੀ ਸਮਝੂ ਇਹ।
ਜੇ ਕੋਈ ਕੰਮ ਨੂੰ ਕਹਿਣਾ ਤਾਂ ਮ- ਮਗਰ ਪੈ ਜਾਂਦਾ, ਅਲੀ ਅਲੀ ਕਰਕੇ ਪੈ ਜਾਂਦਾ, ਕਰੀ ਤਾਂ ਜਾਂਦਾ ਵਾ ਕਿ ਹਜੇ ਗਾਈਆਂ ਹੋਰ ਲਿਆ ਕੇ ਬੰਨਣ ਨੂੰ ਕਹਿੰਦਾ ਸੀ, ਦੋ ਮੈਂ ਰੋਕਤੀਆਂ, ਮੈਂ ਮੇਰੇ ਕੋਲੇ ਤਾਂ ਭਰਾਵਾ ਵਾਧੂ ਕੰਮ ਹੈ, ਜੇ ਆਪਦੀਆਂ ਸਾਂਭੇਗੇ ਤਾਂ ਲਿਆ, ਆਈ ਨੀ ਪਤਾ ਇਹ ਕਿੱਲਿਆਂ ਤੇ ਖੜੀਆਂ ਇਹਨਾਂ ਨੇ ਵੇਲੇ ਕੁ ਵੇਲੇ ਮੈਂ ਪਾਣੀ ਪਿਆਵਾਂ।
ਲੈ। ਅੱਛਾ। ਫੇਰ?
ਬੰਦਾ ਆਪਦੀ ਇੰਨੀ ਜ਼ਿੰਮੇਵਾਰੀ ਤਾਂ ਸਾਂਭ ਸਕਦਾ ਹੈ। ਹੁਣ ਸਾਰਾ ਦਿਨ ਹੀ ਤਾਂ ਨੀ ਖੇਤ 'ਚ ਬੈਠਾ ਰਹਿੰਦਾ।
ਨਾ ਭਾਈ, ਆਪ ਹੀ ਦਾ ਹੋਰ ਕੌਣ, ਹੁਣ ਆਪ ਦਾ ਕੰਮ ਤਾਂ ਆਪ ਹੀ ਕਰਨਾ ਪਊਗਾ।
ਹੁਣ ਕੀ ਕੰਮ ਹੈ ਖੇਤ 'ਚ?
ਫੇਰ
ਕਣਕਾਂ ਵੱਢੀਆਂ ਗਈਆਂ, ਬਸ ਤੂੜੀਆਂ ਨਹੀਂ ਗਈਆਂ, ਤੂੜੀਆਂ ਹੋ ਜਾਣਗੀਆਂ।
ਠੀਕ।
ਹੁਣ ਕਿਹੜਾ ਅੱਗੇ ਅੱਗੇ ਵਾਲੇ ਕੰਮ ਨੇ ਵੀ ਪੰਡਾਂ ਨਾਲ ਤੂੜੀ ਢੋਣੀ ਆ।
ਹੁਣ ਕਿਤੇ ਹੁਣ ਫਿਰ ਨਿੰਮਤ ਲਿਓ ਬਾਈ।
ਉੱਥੇ ਹੋਊ ਚਾਚਾ ਜੀ।
ਮੈਂ ਤਾਂ ਬਾਈ ਤਾਂ ਹੀ ਹੋਇਆ, ਮੈਂ ਲੱਛੀ ਮੈਨੂੰ ਜਵਾਬ ਦੇ ਨਾਲ ਨਾਲ- ਚੱਲ ਨਾਲ ਲੈ ਜਾਣਾ ਮੈਂ।
ਜਵਾਬ ਤਾਂ ਚਾਚਾ ਜੀ ਕਿਸੇ ਨੂੰ ਵੀ ਨਹੀਂ ਦਿੰਦਾ, ਤੁਸੀਂ ਤਾਂ ਫੇਰ ਵੀ ਕਰਦੇ ਹੋ। ਇਹ ਤਾਂ ਘਰੀ ਸਿੰਗ ਫਸਾਈ ਰੱਖਦਾ ਮੇਰੇ ਨਾਲ।
ਹਾਂ ਠੀਕ ਆ ਬਾਈ।
ਉਹ ਕੀ ਹੋਇਆ, ਤੜਕੇ ਸੁਸਾਇਟੀ ਦੀ ਸੁਸਾਇਟੀ ਭਰਨੀ ਹੋਣੀ, ਉਹ ਕਾਪੀ ਭਾਲਦਾ ਫਿਰਦਾ ਸੀ ਵੀ ਜਦ ਤੈਨੂੰ ਪਤਾ ਆਪਣੀ ਕਾ- ਕਾਪੀ ਕਾਗਜ਼ ਪੱਤਰਾਂ 'ਚ ਉੱਥੇ ਹੁੰਦੀ ਹੈ ਇੱਕ ਤਾਂ।
ਕਰ ਤਾਂ ਮ- ਹਾਂ ਹਾਂ ਠੀਕ ਆ ਬਾਈ, ਠੀਕ ਆ।
ਅੱਗੇ ਚਾਬੀ ਨੀ, ਮੈਂ ਚਾਬੀ ਅਲਮਾਰੀ ਦੇ ਉੱਪਰ ਪਈ ਸੀ, ਬਸ ਇਸੇ ਗੱਲ ਪਿੱਛੇ ਲੜ ਕੇ ਭੱਜ ਗਿਆ, ਕਹਿੰਦਾ ਮੈਂ ਤਾਂ ਭਰਦਾ ਨੀ।
ਹਾਂ ਠੀਕ ਆ ਬਾਈ। ਠੀਕ।
ਨਿੱਤ ਦਾ ਕਲੇਸ਼ ਆ ਚਾਚਾ ਜੀ ਸਾਡੇ ਤਾਂ।
ਨਾ ਬਾਈ, ਇਹ ਤਾਂ ਮਾੜੀ ਗੱਲ ਆ ਫਿਰ ਉਹਦੀ।
ਹੁਣ ਕਲੇਸ਼ ਦਾ ਮੂੰਹ ਤਾਂ ਕਾਲਾ ਹੀ ਹੁੰਦਾ, ਕਹਿੰਦੇ ਹੁੰਦਾ ਮਾੜਾ ਹੁੰਦਾ ਕਲੇਸ਼ ਤਾਂ।
ਨਾ ਕਲੇਸ਼ ਤਾਂ ਰੋ ਮਾੜਾ ਹੀ ਆ, ਮਾੜਾ ਬਾਈ ਰੋਜ਼।
ਹੈਂ।
ਇੱਕ ਬੰਦਾ ਹੁੰਦਾ ਢਲ ਜੇ, ਚੁੱਪ ਨਹੀਂ ਕਰਦਾ ਫਿਰ। ਹੁਣ ਚੱਲ ਮੈਂ ਤੱਕੀ ਥੱਕੀ ਤੋਂ ਬੋਲਿਆ ਜਾਂਦਾ ਵੀ ਚੱਲ ਗੁੱਸਾ ਲੈ ਜਾਂਦਾ, ਕਦੇ ਜਵਾਕ ਤੇ ਲੈ ਜਾਂਦਾ ਗੁੱਸਾ।
ਨਾ ਕਲੇਸ਼ ਤਾਂ ਨਾ ਬਾਈ, ਕਲੇਸ਼ ਤਾਂ ਨਾ ਕੋਈ ਨਾ ਬਾਈ, ਮੈਂ ਸਮਝਾਉਂ, ਕਲੇਸ਼ ਤਾਂ ਮਾੜਾ ਹੀ ਹੁੰਦਾ ਬਾਈ।
ਕੋਈ ਨਾ ਚਾਚਾ ਜੀ।
ਹਾਂ ਠੀਕ।
ਹਾਏ, ਮੈਂ ਤਾਂ ਹਰਖ ਹਰਖ ਚ ਚਾਚੇ ਨੂੰ ਵੀ ਦੱਸਤਾ, ਕਿਤੇ ਮੇਰੇ ਨਾਲ ਘਰੇ ਆ ਕੇ ਫੇਰ ਨਾ ਲੜ ਪਏ। ਸਾਡੀ ਲੜਾਈ ਦਾ ਗੁੱਸਾ ਤਾਂ ਕਿਤੇ ਕਿਤੇ ਜਵਾਕ ਤੇ ਵੀ ਲੈ ਜਾਂਦਾ ਵਿਚਾਰੇ ਤੇ। ਉਹ ਕਿਤੇ ਮੈਂ ਹੀ ਤਾਂ ਨਹੀਂ ਜ਼ਿਆਦੇ ਬੋਲ ਜਾਂਦੀ। ਪਰ ਨਹੀਂ, ਮੈਨੂੰ ਪਤਾ ਸਾਰਾ ਘਰ ਦਾ ਕੰਮ ਤਾਂ ਮੈਂ ਸੰਭਾਲ ਰੱਖਿਆ ਗਾ, ਮੈਂ ਕਿਉਂ ਬੋਲੂੰ? ਅੱਕੀ ਨੇ ਤਾਂ ਫਿਰ ਬੋਲਣਾ ਹੀ ਆ। ਚਲ ਦੇਖੀ ਜਾਓ। ਚਲ ਚਾਚਾ ਵੀ ਸਮਝਾਊਗਾ ਕੀ ਆ, ਫਰਕ ਹੀ ਪੈ ਜੇ। ਹੁਣ ਕੀ ਇਹ ਤੋਂ ਬਾਅਦ ਸਿਆਣਾ ਹੋਊਗਾ? ਇੱਕ ਜਵਾਕ ਦਾ ਪਿਓ ਹੋ ਰਿਹਾ, ਤੇਤੀ ਚੌਂਤੀ ਸਾਲ ਦਾ ਹੋ ਰਿਹਾ, ਹੁਣ ਤਾਂ ਬੰਦੇ ਨੂੰ ਸਮਝਣਾ ਚਾਹੀਦਾ, ਬਹੁਤ ਉਮਰ ਹੋ ਗਈ।
ਦਵਾਈ ਤਾਂ ਆਪਾਂ ਟਾਈਮ ਨਾਲ ਦੇ ਸੁਨੇਹਾ ਬਾਗੇ ਵਧੀਆ ਟਾਈਮ, ਭੀੜ ਹੈ ਨਹੀਂ ਸੀ, ਦਵਾਈ ਟਾਈਮ ਨਾਲ ਲੈ ਕੇ ਮੁੜੇ ਦੇ।
ਹਾਂ ਅੱਛਾ।
ਹਾਂ, ਇ- ਇੱਥੇ ਰੋਕ ਮਾੜੀ, ਤੈਨੂੰ ਮੈਂ ਗੱਲ ਦੱਸਾਂ ਇੱਕ ਸੁਣ।
ਕਿਵੇਂ, ਕੀ ਹੋ ਗਿਆ?
ਹੂੰ।
ਕੀ ਗੱਲ ਹੋ ਗਈ?
ਮੈਂ ਤੈਨੂੰ ਐਂ ਕਹਿਣਾ, ਤੂੰ ਲੜਿਆ ਨਾ ਕਰ ਘਰੇ।
ਚਾਚਾ ਮੈਂ ਕਾਹਨੂੰ ਲੜਦਾ ਯਾਰ, ਵੀਰਪਾਲ ਨਹੀਂ ਹਟਦੀ ਮਾੜੀ ਮਾੜੀ ਗੱਲ ਤੋਂ ਬੋਲਣੋਂ।
ਹਾਂ। ਅੱਛਾ।
ਹਾਂ।
ਗੱਲ ਕੋਈ ਵੀ ਟਕਈ ਨਾ ਕਰ ਲਿਆ ਕਰੋ, ਐਵੇਂ ਲੜੇ ਨਾ, ਘਾਟਾ ਹੀ ਹੁੰਦਾ ਘਰ 'ਚ।
ਠੀਕ ਆ। ਆਹ ਇਹ ਤਾਂ ਕਲੇਸ਼ ਤੋਂ ਕਲੇਸ਼ ਤਾਂ ਮਾੜਾ ਹੀ ਹੁੰਦਾ ਗਾ।
ਹਾਂ, ਕੋਈ ਕੰਮ ਆਪਦਾ ਟਕਾਈ ਨੂੰ ਦੋ ਮਿੰਟ ਬਹਿ ਕੇ ਸੋਚ ਲਿਆ ਕਰੋ ਵੀ ਕੀ ਕੰਮ ਕਰਨਾ ਆਪਾਂ।
ਹੂੰ। ਠੀਕ ਆ ਚਾਚਾ।
ਹੈਂ, ਜਿੰਨਾ ਲੜਾਈ ਕਰਾਂਗੇ ਉਨੀ ਵਾਧਾ ਵੱਧ ਜਾਂਦਾ।
ਹਾਂ ਇਹ ਤਾਂ ਖਰਾ ਲੱਸੀ ਦੀ ਲੜਾਈ ਤੇ ਇੰਨੀ ਵੱਧ ਵਧਾ।
ਤੂੰ ਬੋ- ਹਾਂ, ਜਿੰਨੀ ਵਧਾ ਲਾ, ਤੂੰ ਬੋਲਣ ਲੱਗ ਗਿਆ ਮੂਹਰੇ, ਉਹ ਤੇਰੇ ਘਰ ਦੇ ਬੋਲਣ ਲੱਗ ਜਾਣਗੇ।
ਉਹੀ ਤਾਂ ਗੱਲ ਆ।
ਹੈਂ, ਐਵੇਂ ਕਦੇ ਹਰਖ 'ਚ ਬੰਦੇ ਤੋਂ ਕੁਛ ਬਾਜਦਾ, ਫਿਰ ਵਾਧਾ ਵੱਧ ਜਾਂਦਾ।
ਹੂੰ। ਸਹੀ ਗੱਲ ਆ।
ਹੈਂ, ਜੱਟ ਤਾਂ ਪਹਿਲੇ ਨਹੀਂ ਘਰਦਿਆਂ ਥੱਲੇ ਦੱਬੇ ਪਏ ਪਤਾ ਲੋਟ ਆਉਂਦੇ।
ਉਹੀ ਤਾਂ ਗੱਲ ਆ।
ਹੈਂ, ਤੇ ਗੱਲ ਤੂੰ ਮੇਰੀ ਪੱਲੇ ਬੰਨ ਲਈ।
ਨਾ ਨਾ ਕੋਈ ਗੱਲ ਨੀ, ਫਿਰ ਹੁਣ ਨੀ ਬੋਲਦਾ।
ਹਾਂ, ਜਮੀ ਨਾ ਬੋਲਿਆ ਕਰ।
ਨਾ ਨਾ ਕੋਈ ਗੱਲ ਨੀ ਚਾਚਾ, ਗੱਲ ਐ ਨੀ ਹੈਗੀ ਯਾਰ, ਪਤਾ ਨੀ ਤਾਂ ਕੰਮਾਂ 'ਚ ਬੜਾ ਤਪੀ ਰਹਿੰਦੀ ਆ ਉਹ।
ਹਾਂ। ਹੂੰ। ਅੱਛਾ।
ਜਦੋਂ ਬੁਲਾਊ ਮੈਂ ਭੱਜ ਕੇ ਪੈਂਦੀ ਆ ਹਰੇਕ ਗੱਲ ਤੇ।
ਹੂੰ।
ਮੈਂ ਇੱਥੋਂ ਫਿਰ ਗੱਲ ਝੱਲੀ ਨੀ ਜਾਂਦੀ, ਘਰ ਖਾਉਂਦਾ ਗਾ।
ਠੀਕ ਹੈ। ਤੂੰ ਕੇਰਾ ਚੁੱਪ ਕਰ ਜਾ ਕਰ, ਠੀਕ ਆ? ਫਿਰ ਤੈਨੂੰ ਮੈਂ ਦੱਸਦਾ ਨੁਕਤਾ ਇੱਕ।
ਠੀਕ ਆ। ਅੱਛਾ।
ਤੇਰੀ ਚਾਚੀ ਮੇਰੇ ਮਗਰ ਹੀ ਪੈ ਜਾਂਦੀ ਆ।
ਅੱਛਾ।
ਹੈਂ, ਫਿਰ ਮੈਂ ਤਾਂ ਟੌਫੀਆਂ ਰੱਖਦਾ ਆਦੇ।
ਫਿਰ ਟੋਫੇ ਦਾ ਕੀ ਕਰਦਾ ਤੂੰ?
ਟੌਫੀ ਮੈਂ ਖਿੱਲ ਛਿੱਲ ਕੇ ਮੂੰਹ 'ਚ ਪਾ ਲਾਨਾ।
ਹਾਂ। ਅੱਛਾ।
ਬਸ ਉਹ ਬੋਲੀ ਜਾਂਦੇ, ਮੈਂ ਚੁੱਪ ਕਰਕੇ ਟੌਫੀ ਖਾਈ ਜਾਂਦਾ।
ਅੱਛਾ।
ਹਾਂ, ਆ ਆ ਲੈ ਟੌਫੀਆਂ, ਤੂੰ ਵੀ ਐਂ ਕਰੀ ਹੁਣ ਜਦੋਂ, ਹਾਂ, ਜਦੋਂ ਤੇਰੇ ਨਾਲ ਲੜਨ ਲੱਗੇ ਘਰ ਦੇ ਤੇਰੇ, ਬੋਝ ਕੇ ਟੌਫੀ ਪਾ ਲਈ, ਉਧਰ ਕੰਨ ਨਾ ਕਰੀ, ਟੌਫੀ ਚੂਸਣ ਲੱਗ ਜੀ।
ਇਹ ਫਿਰ ਤਜਰਬੇ ਥੋੜਾ ਜਿਹਾ। ਹਾਂ। ਅੱਛਾ। ਠੀਕ ਆ।
ਇਹਦਾ ਸਵਾਦ ਨਹੀਂ ਟੌਫੀ ਦਾ, ਬਾਹਰ ਨਜ਼ਾਰਾ ਹੀ ਵੱਖਰਾ ਦਾ, ਤੂੰ ਭੁੱਲ ਜਾਏਗਾ।
ਬਸ ਆਈ। ਫਿਰ ਇੱਕ ਉਹਨੂੰ ਦੇ ਦਿਆ ਕਰਾਂਗੇ
ਇੱਕ ਉਹਨੂੰ ਦੇ, ਫਿਰ ਜਮੀ ਲੜਾਈ ਖਤਮ ਹੋ ਜੂ।
ਹਨਾ।
ਇਹ ਤਾਂ ਲੜਾਈ ਖਤਮ ਹੋ ਜੂ।
ਇਹਦਾ ਕੰਮ ਹੀ ਸਭ ਤੋਂ ਹੀ ਸੌਖਾ ਗਾ,
ਹਾਂ, ਵੇ, ਇਹ ਕਹਿੰਦੇ ਸਾਥ ਤੋਂ ਲੈਂਦੀਆਂ ਨੇ, ਐ ਕਹਿੰਦੀ ਮਗਰੋਂ।
ਨਾਲੇ ਕੋਈ ਮਹਿੰਗਾ ਨੀ ਬਾਹਲਾ ਗਾਣਾ।
ਕੋਈ ਮਹਿੰਗਾ ਨੀ, ਨਾਲੇ ਵਿੱਚੋਂ ਦੋ ਜਵਾਕਾਂ ਨੂੰ ਦੇਤੀਆਂ।
ਸਹੀ ਗੱਲ ਆ। ਹਾਂ।
ਪੈਕਟ ਲਿਆਂਦਾ, ਇੱਕ ਆਪ ਮੂੰਹ ਚ ਪਾ ਲਈ, ਲੜਨ ਲੱਗੇ ਕਬੀਰ ਬਾਹ ਕਰ ਵੀ ਟੋਫੀ ਖਾ ਲਾ ਭਾਈ, ਚੱਲ ਲੜਾਈ ਖਤਮ, ਲੜਾਈ ਖਤਮ।
ਸਹੀ ਗੱਲ ਆ ਤਾਂ
ਇਹ ਜਿਹੀਆਂ ਸੌਖੀਆਂ ਗੱਲਾਂ ਹੁੰਦੀਆਂ ਨੇ ਦਾ।
ਫਿਰ ਮੈਨੂੰ ਤਾਂ ਦਿਮਾਗ ਹੀ ਨੀ ਲਾਇਆ ਮੈਂ ਤਾਂ ਨਾ।
ਹਾਂ, ਜਮ ਜਮੀ ਲੜਾਈ ਲੜਾਈ ਖਤਮ ਹੋ ਜੂ।
ਚੱਲੀਏ ਫਿਰ ਹੁਣ ਖਾਣਾ ਤਾਂ ਨਹੀਂ ਆਪਾਂ।
ਚੱਲ ਹਾਂ, ਨਾ ਚੱਲ ਫਿਰ ਹੁਣ
ਚੱਲ ਬਹਿ ਜਾ ਫਿਰ।
ਇਹਨੇ ਹੋਰ ਵੀ ਕੰਮ ਧੰਦਾ ਕਰ ਲਾਂਗੇ, ਜੇ ਤੇ ਮੈਂ ਦੁਬਾਰੇ ਲੋੜ ਪੈਂਦੀ ਤੈਨੂੰ ਫੋਨ ਕਰ ਦੂੰ, ਠੀਕ ਹੈ?
ਠੀਕ ਆ। ਠੀਕ ਆ।
ਕਿਹੜਾ ਫਿਰ ਦਿਖਾ ਆਵਾਂਗੇ, ਹਨਾ?
ਨਾ ਨਾ ਕੋਈ ਗੱਲ ਨੀ।
ਜੇ ਮੈਂ ਤੇਰੇ ਵਾਂਗੂ ਰੋਜ਼ ਲੜਾਂ, ਮੈਂ ਤੇਰੀ ਚਾਚੀ ਵਾਂਗੂ ਡਾਂਗ ਰੋਜ਼ ਚੱਕੀ ਰੱਖਾਂ।
ਠੀਕ ਆ।
ਠੀਕ ਹੈ ਨਾ? ਮੇਰੀ ਗੱਲ ਇੱਕ ਸੁਣ ਲਾ।
ਹੂੰ।
ਵਿਆਹ ਤਾਂ ਇੱਕ ਇਹੋ ਜਿਹਾ ਰਿਸ਼ਤਾ, ਜੇ ਇੱਕ ਬੋਲੇ ਦੂਜਾ ਚੁੱਪ ਕਰ ਜੇ, ਫੇਰ ਨਿਭਦਾ ਹੁੰਦਾ ਇਹ।
ਠੀਕ ਆ। ਆ ਠੀਕ ਆ ਗੱਲ ਹੈ।
ਹਾਂ, ਇਹ ਤਾਂ ਜਿਵੇਂ ਲੜਾਈ ਦਾ ਕਹਿਣਾ ਕਿ ਲੱਸੀ ਨੂੰ ਵਧਾ ਲਾ, ਲੜਾਈ ਨੂੰ ਤਾਂ ਰੋਜ਼ ਉਨੀ ਵਧੀ ਜਾਂਦੀ ਰਹਿੰਦੀ ਹੈ।
ਸਹੀ ਗੱਲ ਆ, ਹਾਂ।
ਠੀਕ ਹੈ ਨਾ? ਹਾਂ।
ਆ ਇੱਕ ਚੁੱਪ ਸੌ ਸੁੱਖ।
ਹਾਂ, ਇੱਕ ਚੁੱਪ ਸੌ ਸੁੱਖ ਬਸ।
ਆ ਲਓ ਫੜੋ, ਚਾਹ ਪੀ ਲਓ, ਖੜੇ ਹੋ।
ਧਰਦੇ ਧਰਦੇ ਕੁੜੀ ਦਾ।
ਆ ਪਈ ਇਧਰ ਹੀ ਤਾਂ ਜਾਂਦੀ ਆ, ਚਾਹ ਲੈ ਕੇ ਆਈ ਆ। ਗਾਈਆਂ ਪਰੇ ਬੰਨ ਦੋ, ਬਥੇਰਾ ਟਾਈਮ ਹੋ ਗਿਆ। ਲੈ ਗੁੱਗਣ ਬੱਟਾ ਜਿਹਾ ਬੋਲਦੀ ਨੀ। ਨਾਲੇ ਚਾਹ ਨਾਲੇ ਟੌਪੀਆਂ, ਇਹ ਕਿੱਧਰੋਂ ਮੇਲ ਚਾਹ ਤੇ ਟੌਪੀਆਂ ਦਾ? ਖੜਾ ਹੋ ਜਾ, ਗਾਈਆਂ ਪਰੇ ਬੰਨ ਦੇ, ਚਾਹ ਚੱਕ ਲਾ, ਬਹੁਤ ਟਾਈਮ ਦਾ ਪਿਆ। ਡੁੰਨ ਬੱਟਾ ਜਾ।
ਆ ਚਾਚੇ ਵਾਲੀ ਸਕੀਮ ਬੜਾ ਕੰਮ ਕਰ ਗਈ ਓਏ। ਹੂੰ, ਨਾਲੇ ਸੱਪ ਮਰ ਗਿਆ, ਨਾਲੇ ਸੋਟੀ ਬਚ ਗਈ। ਹੁਣ ਬੰਨੀ ਗਾਈਆਂ।
ਲੈ ਚੱਲ ਪਹਿਲਾਂ ਗੋਹਾ ਸਿੱਟਾਂ, ਫੇਰ ਧਾਰ ਚੋਣੀ ਆ। ਕਵੇਲਾ ਹੋ ਜਾਂਦਾ ਮਾੜੀ ਮਾੜੀ ਨਾਲ। ਕਿੱਧਰ ਚੱਲੇ ਹੁਣ?
ਥੜੇ ਤੇ ਜਾਂਦਾ ਸੀ ਮੈਂ ਤਾਂ।
ਥੜੇ ਤੇ ਕੀ ਅੰਬ ਰੱਖੇ ਨੇ? ਆ ਬੱਠਲ ਚਕਾ ਦੇ ਮੈਨੂੰ, ਗੋਹਾ ਸਿੱਟਣਾ ਮੈਂ। ਹਾਂ, ਕੀ ਟੋਪੀ ਚ ਖਾਈ ਜਾਂਦੇ ਹੋ? ਕਿੰਨੇ ਦਿਨ ਹੋ ਗਏ ਮੈਨੂੰ ਦੇਖਦੇ ਨੂੰ, ਕਿੰਨੇ ਹੀ ਲੜੀ ਜਾਂਦੀ ਮੈਂ, ਕਿੰਨੇ ਹੀ ਬੋਲੀ ਜਾਂਦੀ, ਤੁਸੀਂ ਬੋਲਦੇ ਨਹੀਂ ਕੁਛ।
ਚੱਕ।
ਕਿੰਨੀ ਸ਼ਾਂਤੀ ਆਪਣੇ ਘਰੇ ਕਈ ਦਿਨਾਂ ਦੀ। ਲੈ ਹਾਂ, ਕੀ ਟਾਫੀਆਂ ਜਿਹਾ ਖਾਈ ਜਾਂਦਾ? ਮੈਂ ਲੜੀ ਜਾਂਦੀ ਹਾਂ, ਬੋਲੀ ਜਾਂਦੀ ਹਾਂ, ਆਪ ਲੈ ਪਾ ਦੇ ਮੇਰੇ ਮੂੰਹ 'ਚ ਗੋਹਾ, ਮੈਂ ਸਿੱਟੀ ਜਾਂਦੀ ਆ।
ਫੜ ਤਾਂ ਸਹੀ।
ਕੀ ਰਾਜ ਆ ਇਹ, ਕੀ ਗੱਲ ਹੈ?
ਬਾਗੂ।
ਲੈ ਖਾ ਲਈ ਟੌਫੀ ਤਾਂ ਮੈਂ।
ਚਕਾਵਾ ਹੁਣ?
ਚੱਲ ਮੇਰੀ ਗੱਲ ਸੁਣ, ਬੱਠਲ ਤਾਂ ਮੈਨੂੰ ਫੇਰ ਚਕਾਈ, ਪਹਿਲਾਂ ਮੈਨੂੰ ਟੌਫੀ ਵਾਲਾ ਰਾਜ ਦੱਸ। ਜਦੋਂ ਮੈਂ ਬੋਲਦੀ ਆ ਤੁਸੀਂ ਚੁੱਪ ਹੋ ਜਾਂਦੇ ਹੋ, ਨਾਲੇ ਆਪਣੇ ਘਰੇ ਕਿੰਨੇ ਦਿਨਾਂ ਦੀ ਸ਼ਾਂਤੀ ਹੈ, ਕਿੰਨਾ ਵਧੀਆ ਮਾਹੌਲ ਹੈ। ਟੌਫੀ ਵਾਲਾ ਕੀ ਰਾਜ ਆ? ਮੈਨੂੰ ਪਹਿਲਾਂ ਟੌਫੀ ਵਾਲੀ ਗੱਲ ਦੱਸ।
ਆ ਜਾ ਫਿਰ ਦੱਸਾਂ ਤੈਨੂੰ। ਆ ਬਹਿ ਜਾ ਵੀਰਪਾਲ।
ਲੈ ਬਹਿ ਗਈ, ਦੱਸ।
ਤੈਨੂੰ ਮੈਂ ਦੱਸਦਾ ਗੱਲ।
ਹਾਂ।
ਜਦੋਂ ਮੈਂ ਚਾਚੇ ਨੂੰ ਦਵਾਈ ਦਵਾਉਣ ਗਿਆ ਹੈਗਾ, ਤੇ ਆਉਂਦੇ ਹੋਏ ਚਾਚਾ ਮੈਨੂੰ ਕਹਿੰਦਾ ਮੋਟਰਸਾਈਕਲ ਰੋਕ ਇੱਥੇ।
ਅੱਛਾ। ਹੂੰ।
ਇੱਥੇ ਰਸਤੇ 'ਚ।
ਆਹੋ।
ਮੈਂ ਮੋਟਰਸਾਈਕਲ ਰੋਕ ਲਿਆ। ਚਾਚਾ ਕਹਿੰਦਾ ਵੀਰ ਨੂੰ ਵੀਰਪਾਲ ਐਂ ਕਹਿੰਦੀ ਆ ਵੀ ਤੂੰ ਲੜਦਾ ਘਰੇ ਆਇਆ ਉਹ ਅਜੇ ਆ ਕੁਛ ਵੀ।
ਹਾਂ, ਮੈਂ ਕਿਹਾ ਸੀ ਚਾਚੇ ਨੂੰ ਵੀ ਸਮਝਾਇਓ।
ਚਾਚਾ ਕਹਿੰਦਾ ਤੇਰੀ ਚਾਚੀ ਮੇਰੇ ਨਾਲ ਐਂ ਲੜਦੀ ਹੁੰਦੀ ਸੀਗੀ।
ਇਹ ਸਿਆਣੇ ਤੱਤ ਕੱਢੇ ਹੋਏ ਨੇ। ਕਹਿੰਦਾ ਮੈਂ ਕੀ ਕੀਤਾ, ਟੋਫੀਆਂ ਲਿਆ ਦੁਕਾਨ ਤੋਂ।
ਅੱਛਾ।
ਜਦੋਂ ਟੋਫੀਆਂ ਲਿਆ, ਚਾਚੀ ਕਹਿੰਦਾ ਤੇਰੀ ਜਦੋਂ ਬੋਲਿਆ ਕਰੇ ਇੱਕ ਟੋਫੀ ਕੱਢ ਲਿਆ ਕਰਾਂ, ਕਹਿੰਦਾ ਮੂੰਹ ਚ ਪਾ ਲਿਆ ਕਰਾਂ, ਮੈਂ ਚੂਸੀ ਜਾਇਆ ਕਰਾਂ। ਤੇਰੀ ਚਾਚੀ ਦੋ ਮਿੰਟ ਬੋਲ ਕੇ ਸ਼ਾਂਤ ਹੋ ਜਾ ਕਰੇ।
ਅੱਛਾ।
ਕਹਿੰਦਾ ਮੈਂ ਦੋ ਦਿਨ ਦੇਖਿਆ, ਕਹਿੰਦਾ ਮੁੜ ਕੇ ਮੈਂ ਤਾਂ ਪੈਕਟ ਲਿਆਉਣ ਲੱਗਿਆ ਇਕੱਠਾ, ਜਦੋਂ ਬੋਲਿਆ ਕਰੇ ਇੱਕ ਖਾ ਲਿਆ ਕਰੇ।
ਹੂੰ। ਹੂੰ।
ਚਾਚਾ ਮੈਨੂੰ ਕਹਿੰਦਾ ਵੀ ਆਹ ਫੜ ਟੋਫੀ ਨਾ, ਚਾਰ ਕਸੀ ਹੋਈ ਜੇਬ ਚ।
ਹੂੰ।
ਕਹਿੰਦਾ ਜਦੋਂ ਵੀਰਪਾਲ ਬੋਲੂ ਇੱਕ ਟੋਫੀ ਖੋਲ ਕੇ ਮੂੰਹ ਚ ਪਾ ਲਈ।
ਅੱਛਾ।
ਇਹਦਾ ਵੀਰਪਾਲ ਟੋਫੀ ਦਾ ਕਮਾਲ ਆ।
ਸਹੀ ਗੱਲ ਆ ਹਨਾ, ਕਿੰਨੀ ਸ਼ਾਂਤੀ ਸੀ ਆਪਣੇ।
ਹਾਂ। ਵੀਰਪਾਲ ਕਮਲੀਏ, ਇਹ ਤਾਂ ਘਰ ਘਰ ਦੀ ਕਹਾਣੀ ਆ, ਆਪਾਂ ਨੂੰ ਅਸੀਂ ਆਪਣੇ ਘਰੇ ਕਲੇਸ਼ ਆ, ਠੀਕ ਆ। ਜੇ ਦੋਨੇ ਜੀ ਆਪਸ ਚ ਲੜਦੇ ਹੋਣ, ਇੱਕ ਚੁੱਪ ਹੋ ਜੇ, ਲੜਾਈ ਆਪੀ ਨਾ ਹੋਵੇ। ਇਹ ਤਾਂ ਉਹ ਗੱਲ ਆ, ਇੱਕ ਚੁੱਪ ਸੌ ਨੂੰ ਹਰਾ।
ਸਹੀ ਗੱਲ। ਸੌ ਨੂੰ ਹਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੁਸੀਂ ਹੁਣੇ ਹੁਣੇ ਸਾਡੀ ਵੀਡੀਓ ਵੇਖੀ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਹੁਣ ਹੈ ਜੀ ਵਾਰੀ ਪਿਆਰੇ ਪਿਆਰੇ ਕਮੈਂਟਾਂ ਦੀ।
ਤਵਨੀਸ਼ ਕੌਰ ਖਰੜ, ਮਾਸਟਰ ਨਾਇਬ ਸਿੰਘ ਭਿੱਖੀ, ਦਲਜੀਤ ਕੌਰ ਸਰਦਾਰਵਾਲਾ, ਹਮੀਰ ਸਿੰਘ ਨਿਊ ਦਿੱਲੀ, ਦਲਜੀਤ ਜੱਜ, ਗੁਰਪਿੰਦਰ ਕੌਰ, ਕੇਵਲ ਸਿੰਘ ਸਰਾਂ, ਬਲਵੀਰ ਸਿੰਘ ਦੋਦੜਾ, ਸੰਤੋਸ਼ ਬਨੂੜ, ਪਰਮਜੀਤ ਸਿੰਘ ਸਹਿਰੀ ਇੰਗਲੈਂਡ, ਰਮਨਦੀਪ ਟਵਾਣਾ, ਹਰਮਨਜੋਤ ਗਰੇਵਾਲ, ਗੁਰਇਆਣ ਸਿੰਘ ਸੰਤ ਨਗਰ ਬਰਾਈ ਦਿੱਲੀ, ਮਨਜੋਤ ਕੌਰ ਮਨੂ, ਕਰਮਜੀਤ ਕੌਰ, ਪਰਮਜੀਤ ਕੌਰ ਲੌਂਗੋਵਾਲ, ਬਲਵੀਰ ਸਿੰਘ ਸਿੱਧੂ ਭਾਦਸੋਂ ਪਟਿਆਲਾ, ਮਨਦੀਪ ਸੁਨਾਮ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹਾਂਜੀ, ਆਪਣਾ ਪਿਆਰ ਇਸੇ ਤਰ੍ਹਾਂ ਸਾਡੇ ਨਾਲ ਬਣਾਈ ਰੱਖਿਓ। ਅਸੀਂ ਬਹੁਤ ਸੋਹਣੇ ਸੋਹਣੇ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਨਾਲੇ ਆਪਣਾ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਪਣੇ ਆਪ ਆ ਜਾਵੇ। ਧੰਨਵਾਦ ਜੀ।